ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਮੁਬਾਰਕਾਂ ਜੀ ਤੁਹਾਨੂੰ ਬਹੁਤ।
ਦੇਖ ਲੈ।
ਆ ਕਿੱਧਰ ਇਹਨੇ ਕਈ ਨੇ ਕਮੈਂਟ ਕਰੇ, ਕਹਿੰਦੇ ਵੀ ਇਹਦੇ ਘੁੰਮਣ ਜਾਂਦੇ ਵੀਡੀਓ ਬਣਾਉਣ, ਵੀ ਟਰੈਕਟਰ ਨਹੀਂ ਲੈਣਾ।
ਇਹਦਾ ਘੁੰਮਣ। ਅੱਛਾ ਵੀ ਟਰੈਕਟਰ ਨਹੀਂ ਲੈਣਾ।
ਮੈਂ ਤਾਂ ਹੈ ਨਹੀਂ ਵੀ ਇੱਕ ਡੰਗ ਚੋਲਾ ਦੋ ਡੰਗ ਚੋਲਾ ਵੀ ਇਹਨੂੰ ਦੇਖ ਆ ਸਾਨੂੰ ਲੋਹਾ ਲੈਣਾ, ਪੈਸੇ ਲਾਉਣੇ ਆ,
ਨਹੀਂ ਲੋਹਾ
ਪੈਸੇ ਲਾਉਣੇ ਬਾਈ,
ਹਰੇਕ ਚੀਜ਼ ਦੇਖਣੀ ਆ।
ਨਹੀਂ, ਮੇਰੀ ਗੱਲ ਸੁਣ,
ਸਭ ਕੁ ਦੇਖਣਾ ਪੈਣਾ।
ਹੈਂ
ਆਸਾ ਭਾਈ ਜੇ ਤਾਂ ਹੋਵੇ ਅੰਨੀ ਕਮਾਈ ਫਿਰ ਤਾਂ ਆਪਾਂ ਕਹੀਏ ਵੀ ਜਿੱਥੇ ਜਿਹੇ ਜਿਹਾ ਆ ਗਿਆ ਫਿਰ ਵੇਚ ਦੂੰਗਾ, ਕੋਈ ਹੋਰ ਕਰ ਲੂੰਗਾ।
ਨਹੀਂ ਪਹਿਲੇ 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 ਦਿਨੇ ਕੌਣ ਲੈ ਲੂਗਾ?
ਹੁਣ ਉਹੀ ਤਾਂ ਹੈ, ਹੁਣ ਇਹਨੇ ਲੈਣਾ ਇੱਕ ਵਾਰੀ ਆ, ਮਸੀ ਪੈਸੇ ਇਕੱਠੇ ਕਰਕੇ ਲੈਣਾ ਚੀਜ਼।
ਇੱਕ ਵਾਰੇ ਲੈ ਆਉਂਦਾ।
ਹੂੰ ਹੂੰ
ਹੁਣ ਬਾਈ ਦੇਖ ਪਰਖ ਕੇ ਲਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਪਹੁੰਚੇ ਵੇ ਅੱਜ ਬਾਈ ਸਰਹੰਦ ਫੇਰ ਟਰੈਕਟਰ ਲੈਣ ਆਏ ਆਪਾਂ। ਪੰਤ ਨੂੰ ਦਵਾਇਆ ਬਾਈ ਉਰੇ, ਕੱਲ ਦੇਖਿਆ ਦੀਆਂ ਫੋਟੋਆਂ ਤੇ ਪਸੰਦ ਤਾਂ ਆ ਗਿਆ ਮੈਨੂੰ ਜਦੇ ਟਰੈਕਟਰ, ਤੇ ਫਿਰ ਅੱਜ ਆਪਾਂ ਨੇ ਲੈ ਲਿਆ, ਮਾਰ ਲਿਆ ਸੌਦਾ। ਤੇ ਇੱਧਰ ਸਾਡੇ ਤਾਇਆ ਜੀ ਪਹੁੰਚੇ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ ਜੀ?
ਹਾਂ, ਵਧਾਈਆਂ ਹੋ ਗਈਆਂ ਬਾਈ ਭਗਵੰਤ ਨੂੰ ਅੱਜ।
ਕਰਤੀਆਂ ਅੱਜ? ਕਿੰਨੇ ਦਿਨ ਦਾ ਹੋ ਗਿਆ ਇਹਨੂੰ ਘੁਮਾਉਂਦੇ ਨੇ ਤੈਨੂੰ?
ਹਾਂ, ਉਹ ਘੁਮਾਉਂਦੇ ਨੂੰ ਹੁਣ ਜਿਹਨੇ ਦਾਣਾ ਪਾਣੀ ਜਿਹਨੇ ਆਉਣਾ ਉਹਨੇ ਹੀ ਆਉਣਾ।
ਜਿਹੜਾ ਹਾਂ ਦਾਣਾ ਪਾਣੀ ਦੇ ਦੇਖ ਲੈ, ਆ ਚੇਤੇ ਵੀ ਨਹੀਂ ਤਾਂ ਕੋਈ,
ਸਤਾਰਾਂ ਮਾਡਲ ਦਾ ਸੌਦਾ ਉਦੋਂ ਬੱਚੇ ਰਹਿ ਗਿਆ, ਚੌਦਾਂ ਦਾ।
ਸਾਰੇ ਪੈ ਸਾਈ ਵੀ ਦੇ ਦਿੱਤੀ ਹੈ।
ਹਾਂ, ਸਾਈ ਵੀ ਫੇਰ ਮੜਾ ਲਈ। ਹੈਂ,
ਇਹ ਤਾਂ ਜਿਹੜੇ ਨੇ ਜਾਣਾ ਦਾਣਾ ਪਾਣੀ ਆ ਉਹੀ ਆਉਣਾ।
ਫੇਰ ਹੋਰ ਚੌਦਾਂ ਮਾਡਲ ਹੋਰ ਦਾ ਸੌਦਾ ਕਰਿਆ, ਉਹਦੇ ਨਾਲ ਉੱਪਰ ਸਿਰ ਪਰ ਲੋਨ ਤਾ, ਕਹਿੰਦਾ ਦੋ ਮਹੀਨੇ ਨੂੰ ਕਲੀਅਰ ਹੋਊਗਾ, ਫਲਾਣਾ ਹੋਊਗਾ, ਫਿਰ ਉਹ ਵੀ ਛੱਡ ਤਾ।
ਹਾਂ ਹਾਂ ਬਸ ਫਿਰ ਜਿਹੜੇ ਨੇ ਆਉਣਾ ਹੀ ਆ।
ਹਾਂ
ਆ ਦੇਖ ਲੈ ਵਿਕਦਾ ਵਿਕਦਾ, ਇਹ ਵੀ ਕਹਿੰਦੇ ਕੱਲ ਵਿਕ ਚੱਲਿਆ ਤਾਂ, ਤੇ ਦਿਲਪੀ ਭਾਜੀ ਨੇ ਕਰਿਆ ਤਾਂ ਵੀ ਰਹਿਣ ਦਿਓ ਵੀ ਉਹਨਾਂ ਨੇ ਆਉਣਾ ਭਾਈ ਕੱਲ ਨੂੰ।
ਹਾਂ, ਉਹ ਜੱਗੇ ਨੇ ਮੈਨੂੰ ਫੋਨ ਕਰਤਾ, ਕਹਿੰਦਾ ਡੈਡੀ ਉੱਥੇ ਆ ਮਹਿੰਦਰ ਵਾਲਾ ਪਾ ਗਿਆ ਬਈ ਉੱਥੇ ਜਾ ਕੇ ਜੱਗਾ ਤਾਂ ਆਇਆ ਨਹੀਂ, ਕਹਿੰਦਾ ਖਬਰੇ ਦੇਖ ਤੇ ਗਈ ਕਰਨਾ।
ਹਾਂ ਹਾਂ ਉਹਨੂੰ ਆਏ ਤਾਂ ਵੀ ਦੇਖਦੇ ਗਈ। ਮੈਂ ਇਹਨੂੰ ਕਹਿ ਦਿੱਤਾ ਤਾਂ ਫੋਨ ਪਰੇ, ਮੈਂ ਟਰੈਕਟਰ ਪਸੰਦ ਆ ਲੈ ਕੇ ਹੀ ਆਉਣਾ ਆਪਾਂ ਨੇ।
ਹਾਂ ਹਾਂ, ਟਰੈਕਟਰ ਵਧੀਆ ਕਿਆ, ਪਿਛਲੇ ਟਾਇਰ ਤਾਂ ਜਮਾਂ ਹੀ ਨਵੇਂ ਹੀ ਆ।
ਬਾਕੀ ਟਰੈਕਟਰ ਵਧੀਆ ਮਿਲ ਗਿਆ ਆਪਾਂ ਨੂੰ।
ਹੈਂ, ਹਾਂ, ਮੂਹਰਲੇ ਅੱਧ ਤੇ ਜ਼ਿਆਦਾ ਖੜੇ ਆ, ਅੱਧ ਤੇ ਜ਼ਿਆਦਾ ਸੱਠ ਪੈਸੇ ਟਾਇਰ।
ਹਾਂ ਪਿਛਲੇ ਵੀ ਮੁਰਲੇ ਵੀ ਕਿਤੇ ਨਹੀਂ ਗਏ ਜਾਣੇ, ਅੱਧ ਦੇ ਹੈਗੇ ਆ। ਹੂੰ ਬਾਕੀ ਬਈ ਅੱਜ ਸਰਹੰਦ ਇੱਧਰ ਇੱਥੇ ਦਾ ਦਾਣਾ ਪਾਣੀ ਆਪਣਾ ਜ਼ਿਆਦਾ ਲਿਖਿਆ ਹੋਇਆ, ਚਾਹ ਪਾਣੀ।
ਹਾਂ, ਬਾਕੀ ਉਹ ਆ ਕਿਆ ਕਹਿੰਦੇ ਪੰਜਾਬ ਦੇ ਰੋਪੜ ਦੇ ਹੀ ਨੰਬਰ ਆ, ਰੋਪੜ ਦਾ ਹੀ ਨੰਬਰ।
ਰੋਪੜ ਦਾ ਹੀ ਨੰਬਰ ਆਪਣੇ ਕੋਲ, ਰੋਪੜ ਉੱਧਰ ਦੇ ਹੀ ਆਇਆ ਹੋਇਆ ਮੋਰਿੰਡੇ ਤੇ, ਮੋਰਿੰਡੇ ਹੀ ਜਾਣਾ।
ਹਾਂ, ਰਤਨਗੜ੍ਹ ਦੇ, ਰਤਨਗੜ੍ਹ ਤੇ ਆ।
ਹਾਂ ਰਤਨਗੜ੍ਹ ਆ ਗਿਆ ਬਾਈ ਪੰਤ, ਵਧਾਈਆਂ ਤੈਨੂੰ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਖੁਸ਼ ਆ?
ਹਾਂ ਜੀ ਹਾਂ।
ਕਿੰਨਾ ਕੁ ਹੋ ਗਈ ਰੀਝ ਪੂਰੀ?
ਬਥੇਰਾ ਕੋਈ
ਅੱਠ ਸੌ ਪਚਵੰਜਾ ਕਰੀ ਜਾਂਦਾ ਤਾ
ਹਾਂ, ਹੁਣ ਬਦਲਣਾ ਫੇਰ ਤੇ ਫੇਰ ਨਾ ਦੇਖ ਲੈ ਵੀ ਨਾ ਨਾ ਕਰਾਈ ਜੇ ਬਦਲਣਾ।
ਅੱਜ ਦਾ ਅੱਜ ਆ, ਨਹੀਂ ਫੇਰ ਨਾ ਕਿਤੇ ਗਾ ਭਾਈ।
ਹਾਂ ਹਾਂ, ਫੇਰ ਉਹਦੇ ਪਰੇ ਰੱਖੀ ਐਫੀਡੇਵਿਟ ਪਰੇ।
ਹੁਣ ਤਾਂ ਦੇਤੀ ਬਣਾਉਣੀ ਆਪਾਂ ਨੇ, ਆਰ ਸੀ ਓ ਦੇਤੀ ਬਣਾਉਣੀ।
ਹਾਂ ਹਾਂ ਹਾਂ, ਗੱਲ ਕਰਦੇ ਆ।
ਹਾਂ ਇਹ ਤਾਂ ਹੈ,
ਹੁਣ ਬਦਲਣਾ ਤਾਂ ਕਿਹਾ, ਹੁਣ ਤਾਂ ਰੀਹ ਪੂਰੀ ਹੋ ਗਈ। ਹਾਂ
ਰੀਝ ਪੂਰੀ ਹੋ ਗਈ। ਚੱਲ ਨਹੀਂ ਬਾਪੇ ਪਤਾ ਕਿਆ ਇੱਕ ਹੋਰ ਹੁਣ ਇਹਦਾ ਕੰਮ ਵੀ ਜਿਹੜਾ ਭਰਤ ਭੁਰਤ ਦਾ ਇਹ ਹੋਰ ਆ, ਇਹ ਅੱਠ ਸੌ ਪਚਵੰਜਾ ਨੂੰ ਕਾਮਯਾਬ ਰਹਿਣਾ।
ਹਾਂ ਹਾਂ, ਹੁਣ ਜਿਹੜੀ ਛਤਰੀ ਲਾਉਂਗਾ ਦੂਜੀ ਉਹ ਲਵਾਈ।
ਕਿਹੜੀ ਫਾਈਬਰ ਵਾਲੀ ਉਹ?
ਨਾ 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 ਨਾ, ਹਾਂ, ਸ਼ਾਮਾਂ ਵਾਲੀ।
ਹਾਂ ਛਾਮ ਵਾਲੀ। ਲੈ ਭਾਈ ਇਹ ਕਹਿ ਤਾ, ਹੁਣ ਇਹ ਗੱਲ ਨੋਟ ਕਰ
ਹਾਂ ਹਾਂ ਹਾਂ
ਵਾਲੀ ਚਾਹੀਦੀ ਹੈ।
ਲਾ।
ਹਾਂ, ਨਾ ਨਾ, ਉਹ ਨਹੀਂ ਲਾਉਣੀ।
ਹਜੇ ਤਾਂ ਐਂ ਚਲਾਉਣਾ, ਹਜੇ ਨਹੀਂ ਕੁਝ ਵੀ ਕਰਾਉਣਾ
ਅੰਨੇ ਹਜੇ ਕੁਛ ਨਹੀਂ ਲਾਉਣਾ।
ਮੂਹਰੇ ਤਾਂ ਸਿਆਲੇ ਆ, ਲੋੜੇ ਨਹੀਂ, ਮੂਹਰੇ ਸਿਆਲੇ ਆ, ਫਿਰ ਤਾਂ ਸਮਾਂ ਤੇ ਖੋਲ ਦਿੰਦੇ ਲੋਕ।
ਹੈਂ, ਹਜੇ ਤਾਂ ਐਂ ਚੱਲਣਾ। ਉਹੀ ਗਰਮੀ ਧੁੱਪ ਦੀ ਤਾਂ ਲੋੜ ਆ, ਧੁੱਪ ਦੀ ਲੋੜ ਆ।
ਹਾਂ, ਧੁੱਪ ਦੀ ਲੋੜ।
ਟਰੈਕਟਰ ਬਹੁਤ ਸੋਹਣਾ ਬਾਈ, ਸਾਫ ਸੁਥਰਾ ਟਰੈਕਟਰ ਮਿਲ ਗਿਆ ਆਪਾਂ ਨੂੰ।
ਹਾਂ ਹਾਂ,
ਇਹੋ ਜਿਹੀ ਮੰਗਦੇ ਤੇ ਬਾਈ ਆਪਾਂ ਨੂੰ ਰੇਟ ਵੀ ਜਾਇਜ਼ ਮਿਲ ਗਿਆ ਤੇ ਸੌਦਾ ਵੀ ਵਧੀਆ ਕਰਵਾਤਾ ਤੇ ਭਾਜੀ ਨੇ ਫੋਨ ਕਰਤਾ ਤਾ ਉਰੇ।
ਆਹ ਹੀ ਮੰਗਦੇ। ਵਧੀਆ ਵਧੀਆ।
ਤੇ ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਬਾਈ, ਇੰਜਣ ਗੇਅਰ ਗੂਰ ਦਾ ਐਨ ਓਕੇ ਆ। ਟਰੈਕਟਰ ਚੌਦਾਂ ਮਾਡਲ ਆ, ਪਾਵਰ ਸਟੀਅਰਿੰਗ ਆ ਬਾਈ, ਬਹੁਤ ਜ਼ਿਆਦਾ ਵਧੀਆ ਟਰੈਕਟਰ ਆ। ਬਾਕੀ ਇੱਧਰ ਪੂਰਾ ਬਾਈ ਉਰੇ ਜ਼ੋਰ ਚੱਲਦਾ ਟਰੈਕਟਰਾਂ ਦਾ। ਅੱਜ ਚਾਰ ਟਰੈਕਟਰਾਂ ਦੀ ਡਿਲੀਵਰੀ ਆ, ਰੋਜ਼ ਇਹ ਤਿੰਨ ਚਾਰ ਦੀ ਤਾਂ ਹੁੰਦੀ ਹੋਊ ਕਹਿੰਦੇ। ਆ ਭਰਿਆ ਪਿਆ ਤਾਂ ਜਦ ਆਏ ਆ, ਹੁਣ ਖਾਲੀ ਹੋ ਗਿਆ। ਇਹ ਏਰੀਆ, ਇਹ ਮੰਡੀ, ਇਹ ਏਜੰਸੀ ਨੇ ਮੈਂ ਕਿਹਾ ਜ਼ਿਆਦਾ ਬੇਕਰੀ ਆ ਨਾ, ਪੰਜ ਵੇਗੇ ਦੇਖ ਲਾ ਰੋਜ਼ ਦੀ ਉਹ ਐਵਰੇਜ ਆ ਕਹਿੰਦੇ ਇੰਨੀ ਕੁ ਤਾਂ।
ਪੰਜ ਵੇਗੇ। ਪੰਜ। ਛੇਵਾਂ ਆਪਣਾ। ਛੇਵਾਂ ਵੇਗੇ।
ਹਾਂ, ਛੇਵਾਂ ਆਪਣਾ
ਬਹੁਤ ਟਰੈਕਟਰ ਪੂਰਾ ਏਜੰਸੀ ਚੱਲਦੀ ਆ।
ਪੂਰਾ ਕੰਮ ਵੀ ਉਹ ਆ ਇਹਦਾ ਦਾ। ਹਾਂ, ਇੱਕ ਹੋਰ ਆ ਨਾ, ਇਹ ਦਬ ਜਾਂਦੇ ਆ, ਰੇਟ ਸਿਰ ਦਿੰਦੇ ਆ ਚੀਜ਼ ਨੂੰ, ਤਾਂ ਅਗਲਾ ਛੱਡ ਕੇ ਫਿਰ ਉਰੇ ਆਉਂਦਾ।
ਹਾਂ, ਚੱਕਰ ਤਾਂ ਇਹੀ ਆ। ਹਾਂ,
ਤੇ ਭਾਈ ਸਰਹੰਦ ਤੁਸੀਂ ਵੀ ਬਾਕੀ ਜੇ ਕੋਈ ਪੁਰਾਣਾ ਪੁਰਾਣਾ ਲੈਣਾ ਹੁੰਦਾ ਕੰਟੈਕਟ ਕਰ ਲਿਆ ਕਰੋ।
ਬਾਕੀ ਮੂਹਰੇ ਫਤਿਹ ਹੀ ਕਰਤੀ ਬੈਗ ਦੇ ਉੱਪਰ, ਬੈਂਫਰ ਵੀ ਫਤਿਹ ਹੀ ਆ।
ਫਤਿਹ ਭਾਣਜੇ ਦਾ ਵੀ ਨਾਂ ਵੀ ਫਤਿਹ ਹੀ ਆ ਇਹਦੇ ਦਾ ਹੈਂ ਉਹਦਾ।
ਅੱਛਾ, ਉਹਦਾ ਨਾਮ ਗੁਰਫਤਿਹ।
ਹਾਂ, ਉਹਦਾ ਨਾਂ ਗੁਰਫਤਿਹ ਆ, ਫਤਿਹ ਹੀ ਫਤਿਹ ਹੋ ਗਈ ਭਾਈ।
ਅੱਛਾ, ਹੂੰ,
ਚੱਲ ਨਾਲੇ ਬੈਂਪਰ ਲੱਗਿਆ ਪਿਆ ਹੋਰ ਇਹਨੇ ਨਹੀਂ ਲਵਾਉਣਾ ਤਾਂ ਹੁਣ ਲੋੜ ਹੀ ਨਹੀਂ।
ਪੂਰਾ ਪੂਰਾ ਲੋੜ ਹੀ ਨਹੀਂ।
ਹੁਣ ਜਿਹੜੀਆਂ ਜਿਹੜਾ ਆਪਣਾ ਮਾੜਾ ਮੋਟਾ ਪੈ ਵੀ ਹਾਂ ਬੈਂਪਰ ਵੀ ਜ਼ਿਆਦਾ ਠੀਕ ਹੈ ਨਾ।
ਹਾਂ, ਨਾਲੇ ਬੈਂ ਨਾਲੇ ਬੈਂਫਰ ਵੀ ਲੰਬਾ ਨਹੀਂ ਲਵਾਇਆ ਵਾ। ਹਾਂ, ਜਿੱਥੇ ਮਰਜ਼ੀ ਬੋਲ ਲਾ, ਉਹ ਲੰਬਾ ਫੇ ਮੁੜਦਾ ਹੀ ਨਹੀਂ।
ਇੱਕ ਇੱਕ ਹੋਰ ਆ, ਗਾਹਾਂ ਗਾਹਾਂ ਇਹਨੂੰ ਔਖਾ ਹੁੰਦਾ, ਪਾਵਰ ਚਾਹੀਦਾ, ਪਾਵਰ ਮਿਲ ਗਿਆ ਟਰੈਕਟਰ, ਪਾਵਰ ਸਟੀਅਰਿੰਗ ਆ।
ਹਾਂ, ਰੂਟੀਵੇਟਰ ਲੱਗਿਆ ਵਾ।
ਹਾਂ, ਬਾਕੀ ਬਾਈ ਟਰੈਕਟਰ ਦਾ ਕਿਧਰੇ ਪਾਸੇ ਰੰਗ ਨਹੀਂ ਫੇਟ ਹੈਗਾ, ਕੁਛ ਨਹੀਂ ਹੈਗਾ।
ਹਾਂ,
ਆਹ ਗਾਰੇ ਗੂਰੇ ਕਰਕੇ ਕੱਦੂ 'ਚ ਚੱਲਿਆ ਵਾ ਖੇਤੀ ਨੂੰ ਟਰੈਕਟਰ।
ਇਹ ਜ਼ਿਮੀਂਦਾਰ ਕੋਲੇ ਆ,
ਹਾਂ, ਸੰਭਾਲ ਟਰੈਕਟਰ ਦੀ ਪੂਰੀ ਰੱਖੀ ਵੀ ਤੀ।
ਜ਼ਿਮੀਂਦਾਰ ਕੋਲੇ ਆ।
ਹਾਂ, ਟਰੈਕਟਰ ਐਨ ਸਾਫ ਸੁਥਰਾ, ਇੰਜਣ ਗੇਅਰ ਦਾ ਇੰਜਣ ਗੇਅਰ ਦਾ ਵੀ ਓਕੇ ਐ ਨਾ।
ਹਾਂ, ਕਹਿੰਦੇ ਮਾਲਕ ਨਾ। ਹਾਂ,
ਚਲਾ ਕੇ ਦੇਖਿਆ, ਟਾਰਕ ਟੂਰਕ ਵਧੀਆ ਬਾਈ, ਪੰਪ ਦਾ ਪੂਰਾ ਐਨ ਵਧੀਆ ਕੰਮ ਆ। ਬਾਕੀ ਲੈ ਕੇ ਜਾਣਾ ਹੁਣ ਆਪਾਂ ਨੇ ਟਰੈਕਟਰ, ਕਰਦੇ ਆ ਫਿਰ।
ਬੋਰਡ ਵੀ ਲੈ ਲਈ, ਬੋਰਡ
ਉਹ ਲੈ ਲਓ।
ਉਹ ਲੈ ਲਾ। ਹਾਂ, ਉਹ ਨਹੀਂ ਆਣੀ ਉਹਨੇ ਤੇ ਸੈੱਟ ਅਗਲਾ ਪਹਿਲਾਂ ਉਹਨਾਂ
ਉਹਨਾਂ ਤੇ ਤਾਂ ਬਾਈ
ਲੰਬਾ ਹੀ ਬਣਦਾ ਬਣਦੇ।
ਲਓ ਜੀ ਬਾਈ, ਤੇ ਟਰੈਕਟਰ ਦਾ ਆਪਾਂ ਨੇ ਕਰ ਲਿਆ ਸੌਦਾ, ਹੁਣ ਲੈ ਕੇ ਮਹਾਰਾਜ ਦਾ ਨਾਮ ਚੱਲੀਏ। ਹੁਣ ਨਾਲ ਜਾਊਂਗਾ,
ਮਾਮਾ ਤਾਂ ਚਾਹੀਦਾ ਨਾਲ।
ਮਾਮਾ ਨਾਲ ਚਾਹੀਦਾ, ਮਾਮਾ ਭਾਣਜਾ।
ਨਾਲ ਦਾ ਸਾਲਾ ਚਾਹੀਦਾ। ਉਹ ਮਾਮੇ ਨੇ ਤਾਂ ਕਰਾਇਆ।
ਤੇ ਆ ਵੀਰੇ ਨੇ ਬਾਈ ਬਹੁਤ ਵਧੀਆ ਹੈਂਡਲ ਕਰਿਆ, ਧੰਨਵਾਦ ਵੀਰੇ ਬਹੁਤ ਬਹੁਤ ਤੇਰਾ ਯਾਰ।
ਕੋਈ ਨਾ ਕੋਈ ਨਾ ਵੀਰੇ, ਧੰਨਵਾਦ।
ਤੇ ਬਾਕੀ ਬਾਈ ਟਰੈਕਟਰ ਲੈਣਾ ਹੋਇਆ ਉਰੇ ਤੁਸੀਂ ਪਹੁੰਚ ਸਕਦੇ ਆ। ਕਿਹੜਾ ਰੋਡ ਪੈਂਦਾ ਇਹ ਆਪਾਂ ਨੂੰ?
ਇਹ ਵੀਰੇ ਦੀਵਾਨ ਟੋਡਰ ਮੱਲ ਗੇਟ ਪੈਂਦਾ ਜੀ। ਹਾਂਜੀ, ਉਹ ਅੱਗੇ ਜੀ।
ਠੀਕ ਆ ਜੀ, ਜਿਹੜਾ ਉਹ ਅੱਗੇ ਗੇਟ ਆ ਗਿਆ ਨਾ, ਇਹ ਉਹ ਰੋਡ ਪਰ ਆ ਜਾਂਦਾ ਆਪਣਾ।
ਹਾਂਜੀ, ਦੀਵਾਨ ਟੋਡਰ ਉਹ ਰੋਡ ਪਰ ਪੈਂਦਾ ਜੀ।
ਠੀਕ ਹੈ ਠੀਕ ਹੈ।
ਹਾਂਜੀ।
ਬਾਕੀ ਉਰੇ ਤੇ ਤਾਂ ਅਸੀਂ ਆਉਂਦੇ ਰਹਿੰਦੇ ਆ ਬਾਈ, ਤੁਹਾਨੂੰ ਤਾਂ ਪਤਾ ਹੀ ਆ। ਬਾਕੀ ਦਿਲਪ੍ਰੀਤ ਭਾਜੀ ਵੀ ਉਰੇ ਤੇ ਹੁੰਦੇ ਆ ਨਾ, ਤੇ ਉਹਨਾਂ ਨੇ ਬਾਈ ਸੌਦਾ ਕਰਾਇਆ, ਜੋ ਉਹਨਾਂ ਨੇ ਕਹਿ ਦਿੱਤਾ ਆਪਾਂ ਨੇ ਉੱਕਣਾ ਹੀ ਕਰਤਾ ਬਸ। ਅੰਕਲਾਂ ਨੇ ਵੀ ਨਹੀਂ ਮੋੜੀ, ਆਪਾਂ ਨੇ ਵੀ ਨਹੀਂ ਮੋੜੀ। ਤੇ ਸੌਦਾ ਤਾਂ ਵੈਸੇ ਹੋਇਆ ਨਹੀਂ, ਇੱਕ ਵਾਰੀ ਚ ਆਪਾਂ ਨੇ ਕਰਤਾ। ਤੇ ਹੁਣ ਚੱਲਦੇ ਆ ਲੈ ਕੇ ਟਰੈਕਟਰ, ਬਾਕੀ ਦੇਖਦੇ ਆ ਹੁਣ ਪਿੰਡ ਚੈੱਕ ਕਰਕੇ। ਚੱਲ ਦੇਖ ਲਓ ਆ ਕਿੱਧਰ ਆ ਉਹ ਉੱਥੇ ਦੇ ਅੱਗੇ ਦੇ ਮੁੜ ਹੁਣ ਦੇਖੀ।
ਲੋ ਵੀ ਭੰਤ ਪਹੁੰਚ ਗਿਆ ਜੀ ਪਿੰਡ ਟਰੈਕਟਰ ਲੈ ਕੇ।
ਜ਼ਿਆਦਾ ਨਿਖਰਿਆ ਮੈਂ ਕਹਿੰਦਾ ਡਰਾਈਵਰ ਨਿਖਰਿਆ ਤੇ
ਸਤਿ ਸ੍ਰੀ ਅਕਾਲ ਜੀ ਸਾਹਿਬ ਨੂੰ।
ਡਰਾਈਵਰ ਡਰਾਈਵਰ ਨਿਖਰ ਗਿਆ, ਨੂਰ ਆ ਗਿਆ ਚਿਹਰੇ ਤੇ ਟਰੈਕਟਰ ਲਿਆਂਦੇ ਦਾ।
ਲਓ ਜੀ ਬਾਈ ਪਹੁੰਚੇ ਹੋਏ ਆ ਅੱਜ ਟਰੈਕਟਰ ਦੇਖਣ।
ਸਤਿ ਸ਼੍ਰੀ ਅਕਾਲ ਜੀ ਬਾਈ।
ਡੈਡੀ ਵੀ ਆਇਆ।
ਅਸੀਂ ਤਾਂ ਬਾਈ ਦੇਖ ਲਿਆ, ਜੱਗਾ ਕਹਿੰਦਾ ਮੈਨੂੰ ਦਿਖਾ ਕੇ ਲਿਆਓ।
ਹੂੰ
ਦੇਖ ਭਾਈ ਟਰੈਕਟਰ ਹੈ ਚੀਜ਼ ਵਧੀਆ ਮਿਲ ਗਿਆ
ਟਰੈਕਟਰ ਜਿਹੋ ਜਿਹਾ ਕਹਿੰਦੇ ਨੇ ਉਹੋ ਜਿਹਾ ਮਿਲ ਗਿਆ।
ਹੈ,
ਟਾਇਰ ਟੱਪਾ ਹੀ ਵਧੀਆ ਏ ਭਾਈ।
ਟਾਇਰ ਟੱਪਾ ਵਧੀਆ, ਇੰਜਣ ਗੇਅਰ ਦਾ ਜੱਗੇ ਐਨ ਓਕੇ ਆ ਟਰੈਕਟਰ ਸਾਫ।
ਹੂੰ ਦਿਖਾ ਦਈਏ ਭਾਈ ਟਰੈਕਟਰ ਤੁਹਾਨੂੰ ਵੀ। ਇਹ ਕਰੇ ਆਏ ਤੇ ਕੱਲ ਗਏ ਹੋਏ ਤੇ ਸਾਹਿਬਜੋਤ ਗਿਆ ਦਾ ਭੰਤ ਤੇ ਡੈਡੀ ਗਿਆ ਤਾਂ ਫੁੱਫੜ ਤਾਂ ਇੱਕ। ਕੱਲ ਇਹੀ ਗਏ ਹੋਏ ਤੇ ਕੱਲ ਮੈਂ ਨਹੀਂ ਗਿਆ।
ਮੋਰਿੰਡੇ ਸੜਕ ਉਹ ਟੁੱਟੀ ਗਈ। ਉਹ ਥੋੜੇ ਕਰਨੇ ਦੇ ਬਾਰੇ ਬਸ।
ਬਾਕੀ ਚੌਦਾਂ ਮਾਡਲ ਆ ਹਨਾ, ਡਿਸਟ੍ਰੀਬਿਊਟਰ ਡਬਲ ਲੱਗਿਆ ਹੋਇਆ,
ਨਹੀਂ ਤੇ ਏਦਾਂ ਹੀ ਬਣਦੇ ਆ।
ਛਤਰੀ ਦੂਈ ਲੱਗੀ ਹੋਣੀ ਐਲ ਐਲ ਸਾਈਜ਼ ਖੁੱਲੀ ਹੋਈ ਆ ਨਾ।
ਲਾਈਟਾਂ ਲੂਟਾਂ
ਛਤਰੀ ਦੋਈ ਦੀ।
ਨਹੀਂ ਜੀ ਵਿੱਚ ਲਾਈਟਾਂ।
ਹਾਂ ਹਾਂ, ਆਹ ਲੱਗੀਆਂ ਵੀ, ਉਹ ਲੱਗੀਆਂ ਹੋਈਆਂ,
ਤੇ ਸਾਂਭ ਕੇ ਰੱਖਿਆ ਹੋਇਆ ਤਾਂ। ਬਾਕੀ ਬਾਈ ਜਿਹੜਾ ਇਹ ਟਰੈਕਟਰ ਆਇਆ,
ਅੱਛਾ
ਉਹ ਥੱਲੇ ਲੱਗੀਆਂ ਵੀ, ਹਿੱਸੇ ਦੇ ਥੱਲੇ ਲੱਗੀਆਂ ਹੋਈਆਂ।
ਅੱਛਾ,
ਆਹ ਨਾਟ ਪਾਤਾ ਤੇ ਬਾਸ਼ਲ ਪਾਤੀਆਂ ਆ, ਬਾਸ਼ਲ ਨਹੀਂ ਦੀ ਹੈਗੀ ਤਾਂ ਢਿੱਲਾ।
ਠੀਕ ਹੈ ਠੀਕ। ਉਹ ਤਾਂ ਕੱਲ ਕਹਿੰਦੇ ਲਾਉ ਪੈਣਾ ਹੀ ਹੈ।
ਨਹੀਂ ਨਹੀਂ, ਲੌਕ ਨਹੀਂ, ਲੌਕ।
ਇੱਕ ਹੋਰ ਹੈ ਕਿ
ਹਾਂ,
ਹੂੰ
ਬੰਦੇ ਇਹ ਵੀ ਜਾਣਦੇ ਹੀ ਤੇ ਆਪਾਂ ਨੂੰ ਉਹਨਾਂ ਨੇ।
ਜੇ ਟਰੈਕਟਰ ਆਇਆ ਬਾਈ।
ਹਾਂ ਬਾਈ, ਉਹ ਕਹਿੰਦੇ ਟਰੈਕਟਰ 'ਚ ਕੋਈ ਖਰਾਬੀ ਨਹੀਂ ਵੀ ਬੇਫਿਕਰ ਰਹੋ, ਟਰੈਕਟਰ ਵਧੀਆ ਮਿਲ ਗਿਆ।
ਹੂੰ ਕਿ ਤੁਸੀਂ ਸਾਨੂੰ ਪਹਿਲਾਂ ਦੱਸ ਦਿੰਦੇ, ਅਸੀਂ ਸਿੱਧਾ ਲੈ ਲੈਣਾ ਤਾਂ ਸਾਤੇ।
ਤੇ ਉਹੀ ਆ ਨਾ, ਵੀਡੀਓ ਦੇਖਦੇ ਆ
ਹਾਂ, ਨਾਲੇ ਵੀਡੀਓ ਦੇਖਦੇ ਬਾਈ, ਸਾਨੂੰ ਦੱਸਿਆ ਨਹੀਂ।
ਨਾਲੇ ਅਸੀਂ ਨਾਲੇ ਦੱਸਿਆ ਅਸੀਂ ਪਹਿਲਾਂ ਵੀਡੀਓ 'ਚ
ਵੀ ਅੱਠ ਸੌ
ਹੂੰ
ਵੀ ਭਾਈ ਹਾਂ
ਪਚਵੰਜਾ ਬਈ ਗਰਾਰੀ ਅੱਠ ਸੌ ਪਚਵੰਜਾ ਦੀ ਆ।
ਹਾਂ
ਸੱਤਰ ਵਗੈਰਾ ਗਰਾਰੀ ਉਹ
ਹੈਂ
ਹਾਂ,
ਵੀ ਅੱਠ ਸੌ ਪਚਵੰਜਾ ਹੀ ਹੁਣ ਦੋ ਇੱਕ ਜੀ ਹੋ ਗਏ।
ਹੈਂ ਇੱਕ ਜਿਹੀ ਹੋ ਗਈ ਹੈ,
ਹਾਂ
ਦੋ ਇੱਕ ਬਰਾਬਰ ਹੋ ਗਏ।
ਇੱਕ ਸਾਲ ਦੀ ਵੜਕ ਹੋ ਗਈ।
ਹਾਂ,
ਬੜਕ ਵੀ ਇੱਕੋ ਸਾਲ ਤੇ ਜਨਮ ਵੀ ਇੱਕੋ ਸਾਲ ਦਾ ਦੋਵਾਂ ਦਾ ਭਾਈ, ਇੱਕ ਦਿਨ ਦਾ ਫਰਕ ਆ।
ਬਾਕੀ ਜਿੱਦਣ
ਚਾਬੀ ਉਹ ਪਈ,
ਭਾਂਤਰ ਸਾਹਿਬ ਦਾ।
ਹਾਂ
ਜਿੱਦਣ ਅਸੀਂ ਦੇਖਣ ਗਏ ਆ, ਬਾਈਆਂ ਨੇ ਕਈ ਨੇ ਕਮੈਂਟ ਕਰੇ, ਕਹਿੰਦੇ ਵੀ ਇਹਦੇ ਘੁੰਮਣ ਜਾਂਦੇ ਵੀਡੀਓ ਬਣਾਉਣ,
ਚਾਬੀ ਉਹ ਪਈ। ਇਹਦਾ ਘੁੰਮਣ
ਅੱਛਾ, ਵੀ ਟਰੈਕਟਰ ਨਹੀਂ ਦੇਣਾ
ਵੀ ਟਰੈਕਟਰ ਨਹੀਂ ਲੈਣਾ। ਮੈਂ ਤਾਂ ਹੈ ਨਹੀਂ ਵੀ ਇੱਕ ਡੰਗ ਚੋਲਾ ਦੋ ਡੰਗ ਚੋਲਾ ਵੀ ਇਹਨੂੰ ਦੇਖ ਅਕਸਰ ਨੂੰ ਲੋਹਾ ਲੈਣਾ, ਪੈਸੇ ਲਾਉਣੇ ਆ,
ਨਹੀਂ ਲੋਹਾ।
ਪੈਸੇ ਲਾਉਣੇ ਬਾਈ,
ਹਰੇਕ ਚੀਜ਼ ਦੇਖਣੀ ਆ।
ਨਹੀਂ ਮੇਰੀ ਗੱਲ ਸੁਣ,
ਸਾਕੂ ਦੇਖਣਾ ਪੈਣਾ।
ਹੈਂ,
ਅਸਾਂ ਭਾਈ ਜੇ ਤਾਂ ਹੋਵੇ ਅੰਨੀ ਕਮਾਈ ਫਿਰ ਤਾਂ ਆਪਾਂ ਕਹੀਏ ਵੀ ਜਿੱਥੇ ਜਿਹੇ ਜਿਹਾ ਆ ਗਿਆ ਫਿਰ ਵੇਚ ਦੂੰਗੇ, ਕੋਈ ਹੋਰ ਕਰ ਲੂੰਗੇ।
ਨਹੀਂ ਪਹਿਲੇ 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 ਦਿਨੇ ਕੌਣ ਲੈ ਲੂਗਾ?
ਹੁਣ ਉਹੀ ਤਾਂ ਹੈ, ਹੁਣ ਇਹਨੇ ਲੈਣਾ ਇੱਕ ਵਾਰੀ ਆ,
ਹਾਂ
ਇੱਕ ਵਾਰੇ ਲੈ ਆਉਂਦਾ
ਮਸੀ ਪੈਸੇ ਇਕੱਠੇ ਕਰਕੇ ਲੈਣਾ ਚੀਜ਼।
ਹੂੰ ਹੂੰ
ਹੁਣ ਬਾਈ ਦੇਖ ਪਰਖ ਕੇ ਲਈ ਹੁੰਦੀ ਆ। ਹੁਣ ਦੇਖ ਜੇ ਉਦਣ ਦੇ ਅਸੀਂ ਟਰੈਕਟਰ ਕੋਈ ਇਹੋ ਜਿਹਾ ਲੈ ਆਉਂਦੇ ਫਿਰ ਉਨੀ ਨਿੱਕੀ ਹੋ ਜਾਂਦੀ, ਫਿਰ ਔਖਾ ਹੋ ਜਾਂਦਾ। ਹੁਣ ਇਹ ਚੰਗੀ ਤਰ੍ਹਾਂ ਤਸੱਲੀ ਕਰਕੇ ਟਰੈਕਟਰ ਲਿਆਂਦਾ, ਘਰ ਚੋਂ ਹੀ ਆਇਆ ਇੱਕ ਤਰ੍ਹਾਂ ਦਾ।
ਉਹ ਵੀ
ਹਾਂ ਹਾਂ ਘਰ ਚੋਂ ਹੀ।
ਸਭ ਨੇ ਬਾਈ ਭਰੋਸੇ ਦਿੱਤਾ ਵੀ ਟਰੈਕਟਰ ਬਾਈ ਵਧੀਆ ਏ ਪੂਰਾ, ਵੀ ਅੱਖਾਂ ਮੀਚ ਕੇ ਲੈ ਜਾਓ।
ਹਾਂ, ਉਹ ਤਾਂ ਨਵਾਂ ਲੈ ਲਿਆ ਉਹਨਾਂ ਨੇ ਤਾਂ ਵੇਚਤਾ।
ਹਾਂ ਤਾਂ ਵੇਚਿਆ ਅਗਲੇ ਨੇ, ਘਰ
ਆ ਵੇਖਿਆ,
ਨਹੀਂ
ਚੱਲਿਆ ਹੋਵੇ ਤਾਂ ਆਪਾਂ ਚੀਜ਼ ਇਹੋ ਜਿਹੀ ਮੰਗਦੇ ਵੀ ਘਰ ਚੱਲੀ ਮਿਲ ਜਾਵੇ ਸਾਨੂੰ, ਉਹਦੇ ਵਰਗੀ ਰੀਸ ਨਹੀਂ ਹੈਗੀ।
ਹਾਂ, ਜਿਹੜੇ ਵਪਾਰੀਆਂ ਕੋਲ ਤਾਂ ਉਹ ਤਾਂ ਕੁਛ ਨਾ ਕੁਛ ਬਦਲ ਕੇ ਆਰਸੀਆਂ ਲਗਾ ਕੇ
ਉਹ ਤਾਂ ਹੈ ਹੀ ਆ।
ਆਈ ਵਪਾਰੀਆਂ ਕੋਲ ਉਦਣ ਆਪਾਂ ਵਪਾਰੀਆਂ ਕੋਲੇ ਫਿਰੇ ਆ ਟਰੈਕਟਰਾਂ
ਵੇਚਦੇ ਆ।
ਫਿਰ ਇੱਕ ਹੋਰ ਆ, ਨਹੀਂ ਨਹੀਂ ਇੱਕ ਹੋਰ ਆ, ਮੁੱਲ ਭਾਅ ਦਾ ਤਾਂ ਹੀ ਪਤਾ ਲੱਗਦਾ ਵੀ ਕਿਹੜੀ ਚੀਜ਼ ਕਿੰਨੇ ਕੁ ਦੀ ਆ।
ਡੀਜ਼ਲ ਮਾਰ ਕੇ ਖੜਾਏ ਵੇ ਆ
ਹਾਂ
ਹੁਣ ਅਸੀਂ ਜਾਂਦੀ ਸਾਰ ਕੋਈ ਸੌਦਾ ਨਹੀਂ ਕਰਿਆ, ਕੋਈ ਕੁਛ ਨਹੀਂ ਕਰਿਆ। ਦਿਲਪੀ ਭਾਜੀ ਕਹਿੰਦਾ ਭਾਈ ਇੰਨੇ ਦਾ ਤੁਹਾਨੂੰ ਟਰੈਕਟਰ ਦਵਾ ਦੇਣਾ, ਅਸੀਂ ਕਿਹਾ ਠੀਕ ਆ ਬਸ। ਸਾਨੂੰ ਵੀ ਪਤਾ ਵੀ ਟਰੈਕਟਰ ਹੈਗਾ ਇੰਨੇ ਦਾ,
ਹੂੰ ਇੰਨੇ ਦਾ ਹੈਗਾ ਜੀ।
ਹਾਂ, ਚਾਰ ਲੱਖ ਪੈਂਹਠ ਪੰਜ ਸੱਤਰ ਸੱਤਰ ਹਜ਼ਾਰ ਮੰਗਦੇ ਚਾਰ ਚੌਦਾਂ ਮਾਡਲ ਦਾ।
ਉਹ ਟੁੱਟੇ ਟੁੱਟੇ ਟਰੈਕਟਰਾਂ ਦਾ ਨਾਲੇ।
ਹਾਂ, ਤੇ ਉਹ ਵੀ ਬਣਾਏ ਵੀ ਵਪਾਰੀਆਂ ਨੇ, ਟਾਇਰ ਬਦਲੇ।
ਹਾਂ ਉਹ ਤਾਂ ਫੇਰ ਨਾਲ।
ਬਾਕੀ ਇਹ ਦੱਸਿਓ ਵੀ ਕਿੰਨੇ ਦਾ ਸੌਦਾ ਹੋਇਆ ਹੋਊਗਾ ਟਰੈਕਟਰ ਦਾ, ਫੇਰ ਅਗਲੀ ਵੀਡੀਓ ਦੱਸੂਗੇ ਤੁਹਾਨੂੰ ਵੀ ਕਿੰਨੇ ਦਾ ਲਿਆ ਹੈ।
ਹਾਂ ਹਾਂ
ਹਾਂ
ਹੁਣ ਆਹ ਦੱਸਿਓ ਵੀ ਹੁਣ ਵੀ ਕਿੰਨੇ ਦਾ ਲਿਆ ਹੋਊਗਾ,
ਇਹ ਵੀ ਤੁਸੀਂ ਉਹ ਗੈਸ ਲਾ ਲਿਓ
ਹਾਂ,
ਹਨਾ ਜੀ?
ਉਹ ਵੀ ਟਰੈਕਟਰ।
ਅੱਜ ਤੁਹਾਡਾ ਅੰਦਾਜ਼ਾ ਦੇਖਦੇ, ਚੌਦਾਂ ਮਾਡਲ ਆ, four star power steering, double distributor ਆ।
ਹਾਂ ਤੇ ਪੱਚੀ ਪੱਚੀ ਸੌ ਘੰਟਾ ਚੱਲਿਆ ਵਾ
ਕਿੰਨਾ?
ਪੱਚੀ ਸੌ ਘੰਟਾ।
ਪੱਚੀ ਸੌ ਘੰਟਾ।
ਮੇਰਾ ਜਿੰਨਾ ਹੀ ਆ, ਇੰਨਾ ਹੀ ਚੱਲਿਆ ਪਿਆ ਵਾ।
ਬਾਕੀ ਮੈਟ ਮੂਟ ਰੱਖੇ ਹੋਏ ਆ।
ਮੈਟ ਨੂੰ ਟਰੈਕਟਰ ਯਾਰ ਪੂਰੀ ਸੰਭਾਲ ਆ ਜੱਗੇ।
ਹੂੰ ਨਾ ਨਾ ਸ਼ੋ ਸ਼ੂ ਤੇ ਰੰਗ ਸਾਰਾ ਕੁਝ ਸਹੀ ਆ।
ਆਹ ਦੇਖ ਲੈ ਰੰਗ ਰੁੰਗ ਦਾ, ਇਹਦਾ ਵੀ ਦੇਖ ਲੈ ਇੰਜਣ ਦਾ, ਲੀਕਿੰਗ ਨਹੀਂ, ਕੋਈ ਕੁਛ ਨਹੀਂ ਹੈਗਾ।
ਹੂੰ ਓਕੇ ਆ ਨਾ।
ਸਾਰਾ ਟਰੈਕਟਰ ਐ ਸੀਲ ਸੀਲ ਤੇ ਪੰਪ ਪੰਪ ਵੀ ਐਨ ਓਕੇ ਆ।
ਹੂੰ ਕਿਤੇ ਖੁੱਲਿਆ ਨਹੀਂ ਜਾਂ ਕੁਝ ਹੋਇਆ।
ਹਾਂ ਹਾਂ
ਸਾਂਭ ਕੇ ਰੱਖਿਆ ਵਾ ਅਗਲੇ ਨੇ,
ਹਾਂ
ਸਾਂਭ ਕੇ ਸਾਂਭ ਕੇ ਟਰੈਕਟਰ ਨੇ ਹਵਾ ਵੀ ਨੀ ਲੱਤੀ ਵੀ।
ਅਗਲੇ ਨੇ ਸੰਭਾਲ ਦੀ ਗੱਲ ਆ।
ਹੂੰ
ਆਹ ਟਰੈਕਟਰ ਨੇ ਹਵਾ ਵੀ ਨੀ ਲੱਤੀ ਵੀ, ਨਹੀਂ ਤਾਂ ਜੇ ਹਵਾ ਲੱਤੀ ਹੁੰਦੀ ਨਾ ਪੰਪ ਡਾਊਨ ਹੋ ਜਾਂਦਾ ਇਹਦਾ ਦਾ, ਬਹੁਤ ਛੇਤੀ ਹੁੰਦਾ ਪੰਪ ਸਵਰਾਜ ਦਾ ਡਾਊਨ।
ਹਾਂ,
ਇਹਦੇ ਟਰੈਕਟਰ ਵੀ ਐਨ ਓਕੇ ਆ, ਪੰਪ ਪੰਪ ਵੀ ਸਾਰਾ ਕੁਛ।
ਹੂੰ ਬਾਕੀ ਫੇਰ ਕਿੰਨੇ ਕੁ ਵਜੇ ਪਹੁੰਚਿਆ ਰਾਤ?
ਤੇ
ਰਾਤ ਨੂੰ
ਮਾਮੇ ਨੂੰ ਕਰਤੀ ਪਾਰਟੀ ਪੂਲਟੀ?
ਪਾਰਟੀ ਤਾਂ ਕਰੂਗਾ, ਪਾਰਟੀ ਕਾਹਦੀ ਕਰੀ ਇਹਨੇ?
ਹੋ।
ਹਾਂ,
ਲੈ ਕਿੱਥੇ
ਹਜੇ ਕਰੀਓ ਨਹੀਂ ਰਾਤ।
ਕਰੀ ਨਹੀਂ ਹੈ।
ਕਰੀ ਆ?
ਉਹ ਕੱਲ ਦੀ ਕਰੀ ਸੀ, ਉਹ ਤਾਂ ਕੱਲ ਦੀ ਕਰੀ ਸੀਗਾ।
ਰਾਤ ਕਰਦਾ। ਹਾਂ, ਰਾਤ। ਰਾਤ ਕਹਿੰਦਾ ਰਾਤ ਹੀ ਹੁੰਦੀ ਇੱਕ ਵਾਰ।
ਹਾਂ, ਉਹੀ ਕਹਿੰਦਾ ਲਾ ਹਾਂ, ਇੱਕ ਵਾਰ
ਹੈ ਜੱਗੇ, ਰਾਤ
ਹਾਂ,
ਹੁੰਦੀ ਆ ਰਾਤ।
ਰਸਤੇ 'ਚ ਦਵਾ ਕਹਿੰਦਾ ਠੇਕਾ ਲੰਘ ਗਿਆ, ਰੋਹ ਕੌਣ ਗਾਹਾਂ ਨਹੀਂ ਜਾਣਾ।
ਰਾਤ ਤਾਂ ਬੁੜੇ ਰਾਤ ਆ, ਰਾਤ ਇਹਦੇ ਡੈਡੀ ਨੇ ਕਰੀ ਆ, ਇਹਦੇ ਅੱਜ ਲੈਣੀ ਆ।
ਅੱਛਾ,
ਅੱਛਾ, ਤਾਂ ਆਏ ਅੱਜ ਬਾਈ।
ਹਾਂ, ਹੋਰ ਹਾਂ ਹਾਂ, ਰਾਤ
ਕੱਲ ਹੀ ਤੇ ਡੈਡੀ ਨੇ ਕਰਤੀ।
ਪਲਾਨ ਹੈ।
ਤਾਂ ਡੈਡੀ ਨੇ ਕਰੀ ਹੈ।
ਅੱਜ ਪਲਾਨ ਹੈ।
ਹਾਂ,
ਬਾਕੀ ਬੰਦਾ ਉਹ ਕਰੀ, ਹਾਂ, ਫਿਲਟਰ ਬੋਲਟਰ ਚੇਂਜ ਕਰਵਾ ਲਈ ਆਪਣੇ, ਸਰਵਿਸ ਕਰਵਾਏ ਲਈ।
ਪਲਾ ਦੇ ਨੇ, ਸਾਡੀ ਸੁੱਕੀ ਵੀ ਕਰਨੀ ਪੈਣੀ, ਅਸੀਂ ਵੀ ਆਏ ਹੋਏ ਆ। ਹੂੰ, ਕਰਵਾਏ ਲਈ ਕਿਹਾ ਕਿੰਨਾ।
ਹਾਂ, ਕਈ ਵਾਰੀ
ਉਹਦਾ ਕਹਿੰਦਾ ਹੋਈ ਵੀ ਆ ਪੱਕਾ।
ਅੱਛਾ,
ਉਹ ਹੋਈ ਉਹ ਉਹ ਤਾਂ ਠੀਕ ਆ, ਜਿਹੜੇ ਆ ਨਾ ਫਿਲਟਰ ਆ, ਕਈ ਵਾਰ ਜਿਕਣਾ ਤੇਲ ਮਾੜਾ ਆਇਆ ਪਿਆ ਹੁੰਦਾ ਹੈ, ਫਿਰ ਆਪਣੇ ਇੱਕ ਵਾਰੀ ਤਸੱਲੀ ਰਹੂੰਗੀ ਵੀ
ਤੇਲ ਤੇਲ ਕੱਢ ਕੇ ਜੇ ਜੇ ਨਾ ਦੇਖ ਲਾ ਫੇਰ। ਉਹ ਕੁਛ ਨਹੀਂ ਹੁੰਦਾ, ਤੁਸੀਂ ਉਹ ਜਿਹੜੇ ਮਾਲਕ ਲੱਤਾ ਉਹਨੂੰ ਫੋਨ ਕਰ ਲਵੇ ਕੱਦੀ ਕਿ ਸਰਵਿਸ ਕਰੀ ਉਹਨੇ ਦੱਸ ਦੇਣਾ।
ਹਾਂ, ਉਹਨੂੰ ਪੁੱਛ ਲਾ, ਉਹਨੂੰ ਦੱਸ ਦੇਣਾ ਬਾਈ।
ਆਹੋ,
ਨੰਬਰ ਹੈਗਾ ਤੁਹਾਡੇ ਕੋਲ?
ਸੱਚੋ ਦਾ ਦੱਸ ਦੇ ਕਿ ਇੱਥੇ ਕੋਈ ਓਲੀ ਚੋਰੀ ਨਹੀਂ।
ਹਾਂ ਹਾਂ, ਵੀ ਅਸੀਂ ਲੈ ਲਿਆ, ਲਵਾ ਲਿਆ ਤੇਲ ਦਾ ਠੀਕ ਆ।
ਜੇ ਨਹੀਂ ਹੋਈ ਹੋਈ ਤਾਂ ਦੱਸ ਦੇ, ਜੇ ਹੋਈ ਹੋਈ ਤਾਂ ਦੱਸ ਦੇ।
ਉਹ ਤੇਲ ਦਾ ਠੀਕ ਆ ਆਹ ਆਹੋ, ਫਿਲਟਰ
ਜਿਹੜੀ ਮਾਲਕ ਨੇ ਦੱਸ ਦੇਣਾ ਵੀ ਕੱਦੀ ਕਰਾਈ ਵੀ ਆ।
ਹਾਂਜੀ ਹਾਂਜੀ।
ਹਾਂ, ਜੇ ਹੁਣ ਮਾਲਕ ਹੈ ਮੈਂ ਕਰਾਈ ਵੀ ਆ, ਥੋੜਾ ਟਾਈਮ ਹੋਇਆ, ਫਿਰ ਕਿਆ
ਫੁਲਟਰਾਂ ਦਾ ਧਿਆਨ ਰੱਖੀ।
ਹੂੰ, ਸਹੀ ਗੱਲ।
ਲੋੜ ਆ ਪੈਸੇ ਲਾਉਣ ਦੀ?
ਇੱਕ ਹੋਰ ਆ, ਜਦ ਧਵਾਉਂਦੇ ਆ ਨਾ ਇਹਨੂੰ, ਆਹ ਧਿਆਨ ਰੱਖਿਆ, ਟੂਟੀ ਆ ਜਿਹੜੀ ਤੇਲ ਵਾਲੀ, ਠੀਕ ਆ, ਇਹ ਪ੍ਰੈਸ਼ਰ ਨਾਲ ਦੱਬ ਕੇ ਬੰਦ ਹੋ ਜਾਂਦੀ ਆ। ਇਹ ਹਲਕੇ ਹਲਕੀ ਬਹੁਤ ਆ
ਆਪੇ
ਕਿਹੜੀ?
ਜਿਹੜੀ ਆਹ ਤੇਲ ਵਾਲੀ ਆ, ਜਦ ਧਵਾਉਂਦੇ ਪ੍ਰੈਸ਼ਰ ਵੱਧਦਾ, ਉਹ ਘੁੰਮ ਜਾਂਦੀ ਆ ਇਹਦੇ।
ਹੂੰ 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 ਅੱਛਾ
ਮੈਂ ਕਿਹਾ ਇਹ ਧਿਆਨ ਰੱਖੀ ਵੀ ਕਈ ਵਾਰ ਆਪਾਂ ਧਵਾ ਕੇ ਜਦ ਨਿਕਲਦੇ ਆ ਵੀ ਟਰੈਕਟਰ ਹਵਾ ਲੈ ਜਾਂਦਾ, ਫਿਰ ਬੰਦ ਹੋ ਜਾਂਦੀ ਆ।
ਵੀ ਹੂੰ ਹੂੰ ਬਾਕੀ ਦਾ ਇੰਜਣ ਆਹ ਕਲੋਸ ਕਰਦਾ ਬਾਈ, ਪੁਰਾਣੇ ਟਰੈਕਟਰਾਂ ਚ ਆਉਂਦਾ ਤਾਂ, ਹੁਣ ਤਾਂ ਆਉਂਦਾ ਨਹੀਂ।
ਹਾਂ,
ਕਲਾਉਡ ਕਰਦਾ ਇੰਜਣ ਵਧੀਆ, ਪਹਿਲਾਂ
ਵਧੀਆ ਹੀ
ਤੈਨੂੰ ਉਹ
ਇਹੀ ਆਉਂਦੇ ਤੇ
ਪਹਿਲਾਂ ਇਹੀ ਆਉਂਦੇ।
ਦਿਖਾਉਣਾ ਜੱਗੇ, ਮੈਂ ਤਾਂ ਟੌਰ ਕੇ ਯਾਰ ਬਹੁਤ ਸੋਹਣੀ ਲੱਗਦੀ ਇਹਦੀ
ਹੁਣ ਤਾਂ ਹੋਰ ਲੱਗ ਗਿਆ ਹੁਣ।
ਹੂੰ ਹੂੰ
ਆਵਾਜ਼, ਟਰੈਕਟਰ ਦੀ ਆਵਾਜ਼ ਬਹੁਤ ਆ।
ਹਾਂ, ਸਾਰੀ ਦਾ ਬਹੁਤ ਹੋਇਆ ਗੱਲ, ਬ੍ਰੇਕਾਂ
ਅੱਛਾ,
ਹੁਣ ਬਾਈ ਚਲਾਈ ਵੀ ਜਿਹੜੀ ਚੀਜ਼ ਉਹਦਾ ਤਾਂ ਪਤਾ ਹੀ ਆ।
ਮਾਰ ਮਾਰ ਕੇ।
ਹੁਣ ਤਾਂ ਇਹਦਾ ਇਹਨੂੰ ਤਾਂ ਚਲਾਇਆ ਟਰੈਕਟਰ, ਇਹੀ ਇਹੀ ਚਲਾਇਆ ਸਾਇਓ ਕੋ ਸਤਾਰਾਂ ਮਾਡਲ
ਪੰਜ ਦਿਨ
ਆ। ਉਹ ਧੂਆਂ ਤਾਂ ਜਾਂ ਕੁਝ ਹੋਰ ਨਹੀਂ, ਐਨ ਸਾਫ ਆ।
ਹਾਂ, ਉਹ ਸਲੋ ਰੇਸ ਵਿੱਚ ਵੀ ਨੀ ਦੱਬਦਾ, ਬ੍ਰੇਕਾਂ ਲਾਈਆਂ ਵੀ।
ਹਾਂਜੀ ਹਾਂਜੀ,
ਸਲੋ ਰੇਸ ਵਿੱਚ ਤਾਂ ਚੱਲ ਦਬੂਗਾ ਨਹੀਂ, ਉਹਦਾ ਬਗੈਰ ਰੇਸ ਤੇ ਨਹੀਂ ਦਬਦਾ।
ਸਹੀ ਗੱਲ।
ਵਧੀਆ ਚੀਜ਼ ਜਿਹੀ ਚਾਹੁੰਦੇ ਤੇ ਉਹੀ ਜੀ ਮਿਲ ਗਈ।
ਮੈਂ ਤਾਂ ਹੋਰ ਕਿਆ, ਮੈਂ ਇਹਨੂੰ ਲੈ ਆਈ ਤਾਂ ਫੋਟੋ ਪਰ ਇਹਨੇ ਫੋਟੋ ਭੇਜੀ, ਕਹਿੰਦਾ ਟਰੈਕਟਰ ਮਿਲਦਾ। ਫੋਟੋ ਦੇਖਦੀ ਸਾਰ ਮੈਂ ਕਹਿ ਤਾ, ਮੈਂ ਕੱਲ ਨੂੰ ਸਵੇਰੇ ਤਿਆਰ ਰਹਿ, ਚੱਲ ਚੱਲੀਏ।
ਮੈਨੂੰ ਮੈਨੂੰ ਦੱਸਾਂ, ਮੈਨੂੰ ਦੋ ਤਿੰਨ ਬਾਈਆਂ ਦੇ, ਇੱਕ ਦੇ ਮੈਸੇਜ ਵੀ ਆਇਆ, ਇੱਕ ਦੋ ਦੇ, ਇੱਕ ਦੇ ਬਾਈ ਦਾ ਫੋਨ ਆਇਆ ਸਪੈਸ਼ਲ, ਕਹਿੰਦਾ ਬਾਈ ਉਹਨਾਂ ਨੇ ਵੀ ਵੀਡੀਓ ਚ ਪਾਇਆ ਹੋਇਆ ਟਰੈਕਟਰ, ਕਹਿੰਦਾ ਤੁਸੀਂ ਸਵਰਾਜ ਲੈਂਦੇ ਆ।
ਹੂੰ
ਫਿਰ ਮੈਂ ਜਦ ਇਹ ਵੀਡੀਓ ਕੱਢ ਕੇ ਦੇਖੀ, ਫਿਰ ਮੈਂ ਭੰਤ ਨੂੰ ਵੀਡੀਓ ਦਾ ਲਿੰਕ ਭੇਜਿਆ, ਫਿਰ ਇਹਨੇ ਏਜੰਸੀ ਵਾਲਿਆਂ ਦਾ ਨੰਬਰ ਭੇਜਿਆ ਇਹਨੂੰ, ਫਿਰ ਤਾਂ ਇਹਨੇ ਫੋਟੋਆਂ ਮੰਗਾਈਆਂ।
ਹੂੰ ਵੀ ਉਹ ਦੇਖ। ਅੱਛਾ ਅੱਛਾ, ਫਿਰ ਇਹਨੇ ਗੱਲ ਕਰੀ। ਠੀਕ ਹੈ ਠੀਕ ਹੈ, ਮੈਂ ਤਾਂ ਆਪ ਦੇਖਿਆ, ਮੈਂ ਕਿਹਾ ਇਹਨੇ ਕਿੱਥੇ ਤੇ ਦੇਖ ਲਿਆ।
ਮੈਂ ਪਹਿਲਾਂ ਬਾਈ ਆਪਣੇ ਪਸੰਦ ਕਰ ਬਾਈ, ਫੇਰ ਆਉਂਗੀ ਚੀਜ਼ ਕਿ ਨਹੀਂ ਡੈਡੀ।
ਉਹਦਾ ਡੱਗ ਪਕੜਾਇਆ ਪਤਾ ਉਹਨਾਂ ਨੂੰ ਖੜਾਉਣ ਨੂੰ ਜਗ੍ਹਾ ਨਹੀਂ ਸੀ।
ਉਹ ਇੱਕ ਹੋਰ ਆ,
ਅੱਛਾ ਜੀ।
ਟਰੈਕਟਰ ਬਹੁਤ ਵੀ ਗਿਆ।
ਭਾਜੀ ਨੂੰ ਫੋਨ ਕਰਤਾ, ਚੰਗੇ ਰਹਿ ਗਏ।
ਹੂੰ
ਕਹਿੰਦਾ ਵਪਾਰੀ ਇੰਨਾ ਗਿਰਿਆ ਉਹਦੇ ਪਰ ਆ ਦੇਖ, ਇੱਕ ਬੰਦੇ ਦਾ
ਹੂੰ
ਬਸੀ ਵਾਲੇ ਬਸੀ ਵਾਲੇ ਵਪਾਰੀ
ਟਰੈਕਟਰ ਲੈਣ ਆਏ ਵੇ ਜਗੇ ਨਵਾਂ।
ਅੱਛਾ ਜੀ।
ਬਸੀ ਵਾਲੇ ਕਹਿੰਦਾ ਕਹਿੰਦੇ ਸਾਨੂੰ ਦੱਸੋ, ਕਹਿੰਦਾ
ਬਸੀ ਵਾਲੇ ਬਹੁਤ ਆਏ ਆ, ਬਸੀ ਵਾਲੇ ਮਾਰ।
ਆਹੋ, ਉਹਨਾਂ ਛੱਡਣਾ ਹੀ ਨਹੀਂ।
ਹਾਂ
ਇੱਕ ਉਹ ਜੱਗੇ, ਮੇਰੀ ਗੱਲ ਸੁਣ, ਇਹੀ ਟਰੈਕਟਰ ਨਾ ਜੇ ਵਪਾਰੀਆਂ ਹੱਥ ਚਲੇ ਜਾਂਦਾ, ਵੀਹ ਵੀਹ ਹੁਣ ਦਸ ਹਜ਼ਾਰ ਦਸ ਦਸ ਹਜ਼ਾਰ ਏਜੰਸੀ ਵਾਲਿਆਂ ਨੇ ਕਮਾ ਲਿਆ, ਵੀਹ ਹਜ਼ਾਰ ਰੁਪਇਆ ਦੂਜਿਆਂ ਨੇ ਕਮਾਉਣਾ ਤਾਂ ਇਹੀ
ਹੂੰ, ਵਪਾਰੀ ਕੋਲੋਂ ਦਾ ਦਸ ਵੀਹ ਹਜ਼ਾਰ ਹੋਰ, ਵੀਹ ਹਜ਼ਾਰ ਮਹਿੰਗਾ ਮਿਲਣਾ ਦਾ। ਹੂੰ,
ਤੀਹ ਹਜ਼ਾਰ
ਟਰੈਕਟਰ ਆਪਾਂ ਨੂੰ ਪੰਜ ਚ ਪਹੁੰਚ ਜਾਣੇ ਸੀ ਸੂਈ।
ਮੈਂ ਪੱਕਾ ਪੱਕਾ।
ਨਾ ਪੰਜ ਤਾਂ ਨਹੀਂ, ਚੱਲ ਹੋਰ ਲਾ ਕੇ ਤੀਹ ਹਜ਼ਾਰ ਮਹਿੰਗਾ ਮਿਲਣਾ, ਵੀਹ ਹਜ਼ਾਰ ਤਾਂ ਘੱਟੋ ਘੱਟ ਮਹਿੰਗਾ ਮਿਲਣਾ ਹੀ ਤਾਂ।
ਚੱਲ ਆਹੋ, ਫਿਰ ਰਹਿ ਵੀ ਪਿੱਛੇ ਕਿਆ ਗਿਆ ਤਾਂ ਵੀ ਇੱਥੇ ਹੀ ਪਹੁੰਚ ਜਾਂਦੀ ਸੂਈ।
ਆਈ ਹਾਂ, ਫੇ ਵੀਹ ਹਜ਼ਾਰ ਮਹਿੰਗਾ ਮਿਲਣਾ ਤਾਂ ਹੋਰ।
ਹਾਂ, ਪਰ ਜਿਹੜੀ ਚੀਜ਼ ਬਾਈ ਚਾਹੁੰਦੇ ਆਪਾਂ ਨੂੰ ਮਿਲ ਗਈ ਮਨਪਸੰਦ ਦੀ।
ਹੂੰ।
ਤੇ
ਮੈਂ ਤਾਂ ਹੁਣ ਇਹਨੂੰ ਕਿਹਾ ਵੀ ਛਤਰੀ ਦੂਜੋ ਲਵਾਈ ਕੱਪੜੇ ਵਾਲੀ।
ਕੱਪੜੇ ਵਾਲੀ, ਕੱਪੜੇ ਵਾਲੀ ਜੇ ਕੰਮ ਲੈਣਾ ਏ,
ਹਾਂ
ਹਾਂ, ਜੇ ਟੌਰ ਦੇਖਣੀ ਆ, ਬੜੀਆਂ ਝੱਲੀਆਂ ਦੇਖਣਾ ਉੱਪਰ ਤੇ ਬੈਠ ਕੇ ਤਾਂ ਦੇਖੀ ਜਾ।
ਜੇ ਟੌਰ ਦੇਖਣੀ ਆ।
ਹਾਂ ਹਾਂ ਹਾਂ, ਉਹ ਤਾਂ ਦੇਖੇ ਜਾਣੀ, ਬੜੀਆਂ ਝੱਲੀਆਂ ਜੇ ਦੇਖਣੀ ਆ।
ਛੋਟੀ ਝੱਲੀਆਂ ਦਾ ਤੈਨੂੰ ਦਿਖੇ ਜਾਣੀ ਸਾਡੇ ਵਾਲੀ ਆ, ਜੇ ਸਾਡੀ ਝੱਲੀਆਂ ਫਿਰ ਦਿਖੇ ਜਾਣੀ ਤੈਨੂੰ।
ਡੈਕ ਡੁੱਕ ਦਾ ਦੂਏ ਦਾ ਖੋਲਿਆ ਪਿਆ।
ਡੈਕ ਦਾ ਪਿਆ
ਬਸ ਠੀਕ ਆ, ਫਿਰ ਉਹੀ ਲਾ ਲਈ ਆਪਣਾ।
ਸੁਣ ਗਿਆ? ਹੁਣ ਕੱਪੜੇ ਵਾਲੀ ਲੈ ਲਾ ਏ।
ਅਗਲੇ ਲਵਾਏਂਗੇ।
ਕਿਹੜੀ? ਹਾਂ
ਉਹ ਨਹੀਂ ਲਾਉਣੀ,
ਉਹ ਕੱਪੜੇ ਵਾਲੀ ਨਾਲ ਧੁੱਪ ਨਹੀਂ ਰੁਕਦੀ।
ਓਏ ਧੁੱਪ ਨਹੀਂ ਰੁਕਦੀ ਕਹਿੰਦਾ
ਨਾ ਨਾ ਲੋੜੇ ਆ।
ਕਹਿੰਦਾ ਕੱਪੜੇ ਵਾਲੀਆਂ ਧੁੱਪ ਨਹੀਂ ਰੁਕਦੀ,
ਹਾਂ, ਕੱਪੜੇ ਵਾਲੀ ਨਾਲ ਨਹੀਂ ਧੁੱਪ ਰੁਕਦੀ।
ਜੇ ਕੰਮ ਲੈਣਾ।
ਦੁੱਧ ਨਹੀਂ ਉਤਰਦਾ, ਉਹ ਕੰਮ ਆ।
ਹਾਂ ਹਾਂ,
ਕਹਿੰਦਾ ਨਹੀਂ ਇੱਕ ਹੋਰ ਆ ਜੇ ਬੈਂਕ
ਅੜਦਾ ਨਹੀਂ ਹੁਣ। ਪਹਿਲਾਂ ਇਹ ਦੱਸ, ਰਾਤ ਨੀਂਦ ਆ ਗਈ ਸੀ ਕਿ ਨਹੀਂ, ਇਹ ਦੱਸ।
ਹਾਂ,
ਹੈ
ਰਾਤ ਤਾਂ ਟਰੈਕਟਰ ਪਰ ਸੀਟ ਪਰੇ ਬੈਠਾ ਰਿਹਾ ਕਹਿੰਦਾ।
ਇਹ ਆ ਗਈ ਰਾਤ ਆ ਤਾਂ
ਹੈ ਅੱਛਾ।
ਹੋਰ ਘਰਦੇ ਨੇ ਕਿਹਾ ਵੀ ਉਹ ਥੱਲੇ ਉਤਰੇ ਹੁਣ, ਕਹਿੰਦਾ ਤੁਸੀਂ ਸੌਂ ਜਾਓ, ਮੈਂ ਇੱਕਣਾ ਹੀ ਬੈਠਣਾ।
ਹੂੰ।
ਆਲ ਰੋਡ ਨੂੰ ਵੀ ਲੱਗਿਆ ਹੋਇਆ ਨਾ, ਵਧੀਆ ਚੱਲਦਾ। ਬੈਂਫਰ ਬੂੰਫਰ ਜੇ ਨਾਲ ਦਾ ਹੀ ਲੱਗਿਆ
ਆ ਬੈਂਪਰ ਦੇਖ ਲੈ,
ਬੈਂਪਰ ਵਧੀਆ ਲੱਗਿਆ।
ਹੁਣ। ਨਹੀਂ ਇਹੀ ਇਹ ਦਸ ਪੰਦਰਾਂ ਹਜ਼ਾਰ ਦਾ ਸਮਝ ਇਹੀ ਲੱਗਣਾ।
ਦਸ ਹਜ਼ਾਰ ਦਾ ਇਹੀ ਲੱਗਣਾ ਦਾ
ਹੂੰ
ਲਾਈਟਾਂ ਲੂਟਾਂ ਸਭ ਕੁਝ ਓਕੇ ਆ।
ਘੋੜਾ ਬੈਂਪਰ।
ਲਾਈਟਾਂ ਲੂਟਾਂ ਵੀ ਓਕੇ ਸਾਰਾ।
ਬਾਈ ਇੱਕ ਛਤਰੀ ਦੀ ਕਮੀ ਆ, ਹੋਰ ਸਾਰਾ ਓਕੇ ਆ।
ਬਸ ਠੀਕ ਆ, ਟਰੈਕਟਰ
ਛਤਰੀ ਲਵਾ ਲਈ ਹੌਲੀ ਹੌਲੀ।
ਛਤਰੀ ਤਾਂ ਸਿਆਲ ਸਿਆਲ ਤੇ ਇਹਨੇ ਟੋਪੀ ਓ ਲੈਣੀ ਆ, ਟੋਪੀ ਓ ਲੈਣੀ ਨੇ, ਟੋਪੀ ਛਤਰੀ ਉਹ ਆਊਗੀ।
ਸਾਫ ਆ। ਛਤਰੀ ਦੀ ਤਾਂ ਲੋੜ ਹੀ ਨਹੀਂ।
ਹਾਂ,
ਸਹੀ ਗੱਲ ਹੈ ਜੀ।
ਪਰ ਇੱਕ ਗੱਲ ਆ, ਕਰਮ ਵਾਲਾ ਦੇਖ ਲੈ ਜੇ ਕਿ ਲੋਹਾ ਇਹੋ ਜਿਹਾ ਹੁੰਦਾ ਜਿਹੜਾ ਕਈ ਉੱਥੇ ਅਸੀਂ ਹਜੇ ਮੈਂ ਰੋਕ ਲਏ ਪੱਪੂ ਦੇ ਉੱਥੇ, ਮੈਂ ਕੁਲਚੇ ਖਾ ਕੇ ਚੱਲਦੇ ਇਹਨਾਂ ਨੇ ਤਾਂ ਹੁਣ ਖਾਣੇ ਨਹੀਂ ਤੇ ਭਾਈ ਅਸੀਂ ਖਾਣੇ ਤੇ।
ਹੂੰ। ਹਾਂ, ਖਾਣੇ ਤੇ।
ਜਦੇ ਫੋਨ ਆ ਗਿਆ ਫੁੱਫੜ ਨੂੰ, ਕਹਿੰਦਾ ਭਾਈ ਤਿਆਰ ਹੋ ਜਾ, ਸਵੇਰੇ ਗੇੜੇ ਲਾ ਦੀ, ਟਰੈਕਟਰ ਲਿਆ ਕੋਈ।
ਹੂੰ ਹੂੰ।
ਦੇਖ ਲੈ ਕਰਮ ਵਾਲੇ ਨੇ ਜਦੇ ਕੰਮ ਦਵਾ ਦਿੱਤਾ।
ਸਵੇਰੇ ਪੜਾਉਣੀ
ਕਹਿੰਦਾ ਟਰੈਕਟਰ ਤਾਂ ਲੈ ਆਇਆ ਸੀ ਵਧੀਆ ਆ ਕੇ,
ਅੱਛਾ, ਜੀਰੀ ਵਢਾਉਣੀ ਆ।
ਕਹਿੰਦਾ ਟਰੈਕਟਰ ਵੀ ਲੈ ਆਏ ਅਸੀਂ ਵਧੀਆ ਜੀ।
ਅੱਛਾ।
ਜਦੇ ਕੰਮ ਆਉਣ ਲੱਗ ਗਏ, ਇਹੀ ਹੁੰਦਾ ਲੋਹੇ ਕਰਮ ਵਾਲੇ ਦਾ, ਇਹਦੀ ਹੁੰਦਾ
ਪਹਿਲਾਂ ਹੀ
ਨਾ ਕੰਮ
ਦੇਖ
ਗੇੜਾ ਆ ਗਿਆ।
ਖੜੇ ਨਾ।
ਲੈ ਚਲਾ ਕੇ ਮਾਮੇ, ਤੂੰ ਵੀ ਹੁਣ
ਹਾਂ
ਹਾਂ, ਉਹ ਤੂੰ ਹੀ ਠੀਕ ਆ।
ਤੂੰ ਵੀ ਦੇਖ ਲੈ ਚਲਾ ਕੇ। ਹਾਂ
ਮੈਂ ਨਾ ਨਾ ਮੈਂ ਤਾਂ
ਦੇਖ ਲੈ ਡੈਡੀ, ਕਿ ਦੇਖ ਲੈ ਮਾੜਾ ਮੋਟਾ।
ਦੇਖਿਆ, ਤੂੰ ਦੇਖ ਲੈ ਹੁਣ।
ਮੈਂ ਤਾਂ ਫਾਇਦਾ।
ਮੈਂ ਤਾਂ ਦੇਖਣਾ ਹੀ ਕਿਹੜਾ, ਮੈਂ ਤਾਂ ਸੜਕ ਪਰ ਦੇਖ ਕੇ ਆਉਣਾ
ਉਹ ਲੈ ਜਾ
ਹਾਂ ਦੇਖ
ਆ। ਸੀਟ ਦਾ ਨਾਲੇ ਕਵਰ ਕੁਵਰ ਪਵਾ ਇਹਦਾ,
ਹਾਂ ਉਹ
ਤੂੰ ਦੇਖ
ਕਵਰ ਕਵਰ ਪਵਾ ਦੇ।
ਸੀਟ ਤਾਂ ਇਹਨੂੰ ਉਹੀ ਲਿਆਉਣਾ ਜਿਹੜਾ ਮੇਰੇ ਪਿਆ ਪਿਆ, ਉਹਦੇ ਨਾਲ ਦੇ ਕਵਰ ਲਿਆਉਂਗੇ, ਚਮਕੌਰ ਤੇ ਮਿਲ ਜਾਣਾ। ਉਹ ਪਾ ਲਈ ਨਾਲੇ ਰਿਲੈਕਸ ਰਹਿੰਦਾ।
ਆਹ ਬਾਲਟੀ ਆ ਵੀ ਆ ਆਟ ਢਿੱਲੀ ਦੀ ਨਾਟ
ਹਾਂ
ਇਹ ਤਾਂ ਢਿੱਲੇ ਰਹਿੰਦੀ ਹੈ, ਲਾਈਟ ਬਹੁਤਾ ਟਾਈਮ ਨਹੀਂ ਚੱਲਦੀ।
ਨਾ ਨਾ
ਪਿੱਛੇ ਹੈਗੇ ਆ ਕਿਹੜੇ ਆ? ਐਮ ਆਰ ਐਫ ਦਾ ਟਾਇਰ ਆ ਬਾਈ,
ਬਣਦੀ ਆ ਬਣਦੀ ਆ
ਹਾਂ
ਚੌਦਾਂ ਨੌ ਅਠਾਈ ਦੇ।
ਬਣਦੀ ਆ
ਹਾਂ, ਸਮਝੇ ਮੈਂ ਬਾਲੀ ਆ ਨਾਲ ਗਿਰਨੇ ਦਾ ਸੀ
ਕਿਹੜੀ ਲਾਈਟ?
ਇੱਕ ਹੋਰ ਆ ਜੇ।
ਆ ਪਿਛਲੀ
ਆਹ ਨਹੀਂ ਬਲਦੀ ਨਹੀਂ ਬਣੀ ਹਿੱਲਦੀ ਆ।
ਜ਼ਿਆਦਾ ਟਰਾਲੀ ਟਰੂਲੀ ਪਰ ਚੱਲਿਆ ਹੈ, ਖੇਤੀਬਾੜੀ ਨੂੰ ਚੱਲਿਆ ਟਰੈਕਟਰ?
ਖੇਤੀ ਨੂੰ ਖੇਤੀ ਨੂੰ ਖੇਤੀ
ਖੇਤੀ ਨੂੰ ਚੱਲਿਆ ਹੋਇਆ ਨਾ।
ਖੇਤੀ ਨੂੰ।
ਖੇਤੀ ਨੂੰ ਕੱਦੂ ਕੁੱਦੂ ਚੱਲਿਆ ਹੁੰਦਾ ਨਾ, ਦੇਖ ਰੰਗ ਉਤਰਿਆ ਵਾ ਨਾ ਅੰਦਰ ਦੇ, ਇਹ ਇਹ ਨਿਸ਼ਾਨੀਆਂ ਹੋ ਜਾਂਦੀਆਂ।
ਹੂੰ ਹੂੰ ਰੰਗ ਉਤਰਿਆ ਆ ਚੱਕਿਆਂ ਦਾ।
ਹੂੰ
ਹਾਂ ਇੱਕ ਹੋਰ ਆ ਤੈਨੂੰ ਮੈਂ ਦੱਸਦਾ, ਹੁੱਕ ਦੀ ਘਸਾਈ ਨਹੀਂ ਹੋਈ ਵੀ, ਜੇ ਨਹੀਂ ਅਗਲਾ ਇਹ ਜਿਹੀ ਹੁੱਕ ਪਰ ਕਿਹੜਾ ਟਰਾਲੀ ਚਲਾ ਲੂ
ਹੂੰ ਹੂੰ।
ਲਾ ਲਾ ਲਾ,
ਭਾਰੀ।
ਨਹੀਂ ਨਹੀਂ, ਬੜੀ ਪਰ
ਉਹ ਖੇਤੀ ਪਰੇ ਆ,
ਖੇਤੀ ਵਾਲਾ ਟਰੈਕਟਰ।
ਖੇਤੀ ਵਾਲਾ, ਖੇਤੀ ਪਤਾ ਟਰੈਕਟਰ ਕਿਤੇ ਨਹੀਂ ਜਾਂਦਾ ਜੀ।
ਖੇਤੀ। ਹੂੰ ਨਹੀਂ ਆ ਡਰਾਵਰ ਨਾਲ ਦੀ ਆ, ਡਰਾਵਰ ਵੀ ਨਾਲ ਦੀ ਆ ਟਰੈਕਟਰ।
ਜ਼ਿਆਦਾ ਉੱਪਰੇ ਬੰਦੇ ਡਰਾਈਵਰ ਦੇ ਹੱਥ ਚੱਲ ਪਵੇ ਜਾਂ ਹੋਰ ਚੱਲ ਪਵੇ। ਹੂੰ, ਡਰਾਵਲ ਵੀ ਨਾਲ ਦੀ ਆ।
ਹੁਣ ਇਹ ਇਹੀ ਬਿੰਦੀਆਂ ਹੋ ਜਾਂਦੀਆਂ।
ਟੌਪਲਿੰਗ ਵੀ ਨਾਲ ਦੀ
ਟੌਪਲਿੰਗ ਹੈਗੀ ਤੀ
ਹਾਂ।
ਹਾਂ
ਖੋਲ ਲਈ ਕਰਾਂ।
ਹੂੰ
ਠੀਕ।
ਬਸ ਮੈਂ ਕਰਿਆ ਤਾ ਜੀਰੀ ਦਾ ਅੰਦਰ
ਟਰਾਲੀ ਟਰੂਲੀ ਪਾਲੀ ਚ।
ਅੱਛਾ
ਅੱਛਾ, ਕੱਲੂ ਵਢਾਉਣੀ ਆ ਹੁਣ?
ਕੱਲ ਨੂੰ ਬਣਾ ਜੀ
ਠੀਕ ਆ, ਕੰਮ ਚਲਾ ਆਪਣਾ ਹੌਲੀ ਹੌਲੀ ਉਹ ਉਹ ਕਰਕੇ।
ਭਾਗ ਮਾ ਚੱਲੀ
ਹੁਣ ਟਰਾਲੀ ਬੜੀ ਲੈਣੀ ਫਿਰ ਹੈ?
ਅੱਜ ਪਾਈਪ ਲਿਆਂਦਾ ਇਹਨੇ ਟਰਾਲੀ ਵਾਲਾ, ਟਰਾਲੀ ਵਾਲਾ
ਕਾਹਦੇ ਵਾਲਾ
ਆਹ ਲਿਆਂਦਾ, ਆਹ ਲਿਆਂਦਾ।
ਆ? ਡਿਸਟ੍ਰੀਬਿਊਟਰ ਨੂੰ।
ਆ ਲਿਆਂਦਾ।
ਅੱਛਾ, ਪੈਪ ਪਹਿਲਾਂ ਵਾਲਾ ਨਹੀਂ ਚੱਲੂਗਾ ਇਹਨੂੰ
ਹਾਂ,
ਹੈ
ਜਾਂ ਪਹਿਲਾਂ ਟਰੈਕਟਰ ਨੂੰ ਲੱਗਿਆ?
ਨਹੀਂ ਉਧਰ ਚੂੜੀ ਵਾਲਾ ਹੁੰਦਾ ਤਾਂ ਪਹਿਲਾਂ ਇਹਨੂੰ, ਹੁਣ ਇਹਨੂੰ ਆ ਸਿੱਧਾ।
ਅੱਛਾ, ਕਲੰਪ ਸਿੱਧਾ ਵੱਜਣਾ ਇਹਦਾ।
ਹਾਂ, ਆ ਡੰਡਾ ਜਿਹਾ ਲੈ ਆਈ ਉੱਥੇ ਤੇ ਐਂ ਵੈਸੇ ਤਾਂ ਇਹਦੇ ਨਾਲ ਚੱਕ ਹੋ ਜਾਣਾ, ਐਂ ਚੱਕੇ ਦੇ ਉੱਤੇ।
ਅੱਛਾ, ਹੁਣ ਚੋ ਲੇਜ਼ਰ ਚਲਾ, ਜੋ ਮਰਜ਼ੀ ਚਲਾ।
ਹਾਂ, ਆਹ ਦੇਖ ਲਈ, ਪੈਪ ਪੈਪ ਚੇਂਜ ਕਰਕੇ ਦੇਖ ਲਈ। ਕਈ ਵਾਰ ਜੇ ਉੱਪਰ ਨੂੰ ਨਹੀਂ, ਉੱਪਰ ਨੂੰ ਚੱਕਣਾ ਚਾਹੀਦਾ, ਜੇ ਉੱਪਰ ਨੂੰ ਨਹੀਂ ਚੱਕਦਾ ਤਾਂ ਪੈਪ ਚੇਂਜ ਕਰ ਲਈ।
ਥੱਲੇ ਲਾ
ਹਾਂ, ਥੱਲੇ ਲਾ ਲਈ।
ਉਹ ਸੌ ਸਪਰੀ ਛਿੰਦੇ ਪਰ ਲਵਾ ਦੇਣਾ ਇਹਦੇ ਵਾਲਾ ਪੱਕੇ ਹੀ।
ਬਸ ਠੀਕ ਆ,
ਹੋਰ ਕੀ।
ਜਿਹੜਾ ਆਹੋ ਪਹਿਲਾਂ ਇੱਥੇ ਆ
ਪੱਕਾ ਹੀ ਟਰੈਕਟਰ ਟਰਾਲੀ
ਹਾਂ,
ਜਿਹੜੇ ਹੁਣ ਗੇੜੇ ਆ ਚਾਰ ਪੰਜ ਲਾ ਦੇ।
ਮਸ਼ੀਨ ਪਰ ਪੱਕਾ ਲਵਾ ਦੇ ਆ, ਸੀਜ਼ਨ ਤੇ ਬਾਅਦ ਪੱਕਾ ਹੀ ਲੱਗ
ਮਸ਼ੀਨ ਖੜਾ ਕੇ
ਉਹ ਪਹਿਲਾਂ ਮੇਰੇ ਕੋਲ ਛੱਡ ਦੇ।
ਜਾ।
ਪੱਕੇ ਲਵਾ ਦੇ।
ਹਾਂ,
ਬਸ
ਬਾਰਾਂ ਮਹੀਨੇ ਤੀਹ ਦਿਨ ਕੰਮ ਆ ਨਾਲੇ ਉਹਦੇ ਕੋਲ।
ਉਹੀ ਕਹਿਣਾ, ਪੱਕਾ ਪੱਕਾ।
ਨਾਲੇ ਪੱਕਾ ਕੰਮ ਆ ਯਾਰ, ਨਾਲੇ
ਡਰਾਈਵਰ ਨਾਲ ਨਾਲ ਡਰਾਈਵਰ ਆਪ ਚਲਾਊਗਾ ਵਧੀਆ।
ਉਹਨੇ ਜਾਣਾ ਨਾ ਆਉਣਾ, ਉੱਥੇ ਹੀ ਖੜਾਇਆ, ਉੱਥੇ ਹੀ ਪੈ ਜਾ ਆਰਾਮ ਨਾਲ ਲੈ ਨਹੀਂ।
ਆਪ ਹੀ ਚਲਾਏਂਗੇ।
ਹੂੰ, ਵਧੀਆ
ਆਹ ਨਟ ਟਾਈਟ ਕਰ, ਨਟ ਲਾ।
ਕੰਮ ਤਾਂ ਫਿਰ ਟਰੈਕਟਰ ਤੇ ਲੈ ਆਉਣਾ, ਐ ਥੋੜੋ ਵੀ ਵਿਹਲਾ ਖੜਾ
ਖੜਾ ਕੇ
ਨਾ ਨਾ,
ਰਹੇ ਖੜਾ ਗਿਆ
ਖੜਾ ਕੇ ਕਿਆ ਫਾਇਦਾ ਫਿਰ?
ਖੜਾਉਣਾ ਥੋੜੋ ਆ, ਖੜਾਉਣਾ ਥੋੜੋ।
ਕਿ ਨਹੀਂ ਜੀ?
ਦਿਨ ਦਿਨ ਇਹ ਰਾਤ ਨੂੰ ਡੈਡੀ ਦਾ
ਹੂੰ ਹੂੰ
ਰਾਤ ਦਿਨ ਵੀ
ਦਿਨ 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 ਰਾਤ ਹੀ ਚਲਾਓ,
ਹਾਂ
ਲਾ
ਦਿਨ ਰਾਤ ਹੀ।
ਹਾਂ, ਸਹੀ ਗੱਲ
ਹਾਂ, ਹੋਰ ਕਿਆ,
ਸਹੀ ਗੱਲ ਆ।
ਆ, ਕਮਾਈ ਫਿਰ ਨਾ
ਰਾਤ ਨੂੰ ਡੈਡੀ।
ਡਰਾਈਵਰ ਤੂੰ ਚੱਲੀ ਮਸ਼ੀਨ ਕੋਲ।
ਹਾਂ, ਨਾ ਡਰਾਈਵਰ ਨਹੀਂ।
ਹਾਂ
ਰੋਟੀ ਵੀ ਬੁਰਕੀ ਵੀ ਖਾ ਚ ਖਾਓ।
ਹਾਂ ਹਾਂ ਹਾਂ, ਰਾਤ ਨੂੰ ਉਹ ਡਰਾਈਵਰੀ ਕਰੂਗਾ, ਦਿਨ
ਹਾਂ, ਤਾਂ ਉਤਰਨੇ ਆ ਜਿਹੜੇ ਇੰਨੇ ਲੈ ਹੁਣ ਚ ਉਹ ਕਰਨੇ ਆ।
ਹਾਂ, ਅੱਛਾ,
ਚ ਤੂੰ।
ਜੇ ਹੁਣ ਲਏ ਆ ਇਹਦਾ ਮੁੱਲ ਤਾਂ ਹੀ ਉਤਰਨਾ, ਇਹ ਜੇ ਚੀਜ਼ ਲਾਉਂਗਾ ਉਹ ਕਰੂੰਗਾ, ਇਹਦੇ ਖੜਾ ਕੇ ਥੋੜੋ ਹੁਣ।
ਇਹ ਕੰਮ ਨੂੰ ਇਹ ਇਹ ਕੰਮ ਨੂੰ ਟਰੈਕਟਰ ਪਰ ਜਿੰਨਾ ਮਰਜ਼ੀ ਇਹਨੂੰ ਖੁਸ਼ੀ ਟਰੈਕਟਰ ਪਰ ਇਹ ਹੋਰ ਕੰਮ ਨਹੀਂ ਕਰ ਸਕਦਾ।
ਹੂੰ,
ਇਹ ਇਹ ਟਰੈਕਟਰ ਪਰ ਖੇਤੀ ਜਿੰਨੀ ਮਰਜ਼ੀ ਇਹਨੂੰ।
ਉਹ ਕਹਿੰਦਾ ਤਾਂ ਜੱਪੀ ਦੇ
ਚੱਲ
ਹੋਰ ਹਾਂ ਹਾਂ, ਹੋਰ ਨਹੀਂ ਕੁਛ, ਹੋਰ ਨਹੀਂ ਕੁਛ ਕਰਦਾ।
ਡੈਡੀ ਕਹਿੰਦਾ ਟਰੈਕਟਰ ਜਿੰਨੇ ਮਰਜ਼ੀ ਲਾ ਲਏ ਤੇ ਕਹਿੰਦਾ ਸਾਡੇ। ਹਾਂ ਹਾਂ, ਕਹਿੰਦਾ ਹੋਰ ਨਹੀਂ, ਨੱਕਾ ਨਹੀਂ ਵੱਢ ਕੇ ਰਾਜੀ। ਹਾਂ, ਟਰੈਕਟਰ, ਹਾਂ, ਕਹਿੰਦਾ ਉੱਪਰ।
ਟਰੈਕਟਰ ਥੱਲੇ ਥੋੜੀ ਉਤਰਦਾ ਇਹ ਤਾਂ। ਟਰੈਕਟਰ
ਉਹ ਲੱਗਿਆ ਪਲਾਅ
ਬਾਕ-
ਠਾਕ ਟਪਾ ਲੈਂਦਾ, ਇਹ ਨੱਕਾ ਹੀ ਲਾਉਂਦਾ।
ਮਾਰਦਾ, ਪਲਾਅ ਲੱਗਿਆ ਮਾਰਨ।
ਹਾਂ
ਹਾਂ,
ਬਾਕੀ ਇਹ ਤਾਂ ਕਹੀ ਗਿਆ ਬਾਈ ਅੱਠ ਸੌ ਪਚਵੰਜਾ ਅੱਠ ਸੌ ਪਚਵੰਜਾ ਟਰਾਲੀ ਪਰ ਇਹੀ ਕਾਮਯਾਬ ਆ ਟਰੈਕਟਰ।
ਹਾਂ,
ਟਰਾਲੀ ਜਿਹੜਾ ਬਾਈ ਇਹ
ਟਰਾਲੀ ਇਹ ਹੋ ਗਿਆ, ਇੱਕ ਸੋਨਾਲੀਕਾ ਹੋ ਗਿਆ।
ਸੋਨਾਲੀ ਇੱਕ ਜਿਹੜਾ ਇਹਦਾ ਕੰਮ ਆ, ਇਹਦਾ ਹੈ ਹੀ ਆਹੀ ਆ ਮਿੱਟੀ ਮੁੱਟੀ ਦਾ ਵੀ ਹੈ।
ਹੂੰ, ਜੇ ਆਪਾਂ ਕਹੀਏ ਜੌਨ ਡੀਅਰ ਹਾਲੈਂਡ, ਉਹ ਟਰਾਲੀ ਵਾਲੇ ਪਰ ਚੱਲਣੇ ਵਾਲੇ ਨਹੀਂ ਹੈਗੇ।
ਨਹੀਂ ਨਹੀਂ,
ਜਿੱਕਣਾ ਬਾਈ ਭਰਤ ਨੂੰ ਚੱਲਦੇ ਆ, ਇਹ
ਇਹੀ ਇਹੀ ਖੁਸ਼।
ਇਹਦਾ ਟਿੱਬੇ ਟੁੱਬੇ ਇਹੀ ਲਾਉਨੇ ਆ,
ਪੱਠਿਆਂ ਨੂੰ ਹੋ ਗਏ ਹੈ ਹੀ,
ਹਾਂ,
ਬੱਟੇ ਜਿਹੜੇ ਅਹ, ਪੱਠਿਆਂ ਵਾਲੇ ਮਿੱਟੀ ਲਿਆਉਨੇ, ਜਿਹੜੇ ਟਿੱਬੇ ਲਾ ਦਿੰਨੇ, ਇਹੀ ਚੜਾਉਨੇ ਉੱਪਰ ਨੂੰ।
ਇਹਦੇ ਪਰ ਹੀ ਚੱਲਦਾ।
ਕਰਾਹ ਨੂੰ ਵੀ ਕਾਮਯਾਬ ਆ।
ਨਾਲੇ ਸਾਈਡ ਗੇਅਰ ਨਹੀਂ, ਇਹ ਸੈਂਟਰ ਗੇਅਰ, ਉਹ ਇਹੀ
ਸੈਂਟਰ
ਸੈਂਟਰ ਇਹੀ,
ਕਾਮਯਾਬ ਆ,
ਇਹੀ
ਉਹ ਸਾਈਡ ਨਹੀਂ ਲੋਟ।
ਇਹੀ ਕਾਮਯਾਬ ਆ।
ਸਾਈਡ ਤਾਂ ਕਾਮਯਾਬ ਹੀ ਨਹੀਂ ਹੋਇਆ।
ਹੂੰ, ਬਾਕੀ ਪਿਛਲੀ ਵੀਡੀਓ ਚ ਇਹਨੇ ਕਈ ਟਰੈਕਟਰ ਨੂੰ ਤਵਾੜ ਕਹਿਤਾ ਜਾਂ ਕੁਛ ਕਹਿਤਾ ਤਾਂ ਉਹ ਬੰਦੇ ਗੁੱਸਾ ਵੀ ਕਰ ਗਏ।
ਹਾਂ,
ਨਹੀਂ ਬਾਈ, ਪਤਾ ਕਿਆ ਚੱਕਰ, ਮੈਂ ਤੁਹਾਨੂੰ ਦੱਸਦਾ ਹੁਣ, ਜਿਹਦੀ ਜਿਹੜੀ ਪਸੰਦ ਹੋ ਜਾਂਦੀ ਹੈ ਨਾ
ਹਾਂ,
ਉਹਦਾ ਆਪਣੀ ਆਪਣੀ ਲੈ।
ਉਹਨੂੰ ਬਸ ਆਏ ਆ। ਇਹ ਪਤਾ ਕਾਹਦੇ ਕਹਿੰਦਾ ਤਾ ਆਖ ਜਾਈ ਜਾਂਦਾ, ਕਹਿੰਦਾ ਦੋ ਸੌ ਪਝੱਤਰ ਲੈ ਲੈ, ਚਾਰ ਸੌ ਪਝੱਤਰ ਲੈ ਲੈ।
ਮੈਸੀ ਲੈ ਲਾ, ਲੈ ਲਾ ਆ ਮੈਸੀ।
ਆ ਕੱਲ ਵੀ ਹੋ ਜਾਣਾ, ਕੱਲ ਕੱਲ ਮੈਸੀ,
ਕੱਲ
ਕੱਲ ਵੀ ਬਥੇਰਾ ਕਿਹਾ, ਮਹਾ ਉੱਥੇ ਏਜੰਸੀਆਂ ਚਲੋ ਵੀ
ਹਾਂ
ਟਰੈਕਟਰ
ਕੋਈ ਪਝੱਤਰ ਪਝੱਤਰ ਵਰਗਾ ਚਾਰ ਸੌ ਪਝੱਤਰ।
ਹੂੰ
ਹੈਂ,
ਟਰੈਕਟਰ ਵੀ ਅੱਗੇ ਉਹ ਤਾਂ ਟਰਾਲੀ ਪਾਉਂਦੀ ਸਾਰੇ ਮੂੰਹ ਚੱਕਦੇ ਆ। ਹੁਣ ਹੌਲਾ ਟਰੈਕਟਰ ਥੋੜੀ ਚੱਲਣਾ, ਜਿਹੜਾ ਕੰਮ ਨੂੰ ਇਹ ਟਰੈਕਟਰ ਬਣਿਆ ਉਹ ਚੀਜ਼ ਚਾਹੀਦੀ ਆ।
ਆ ਹੌਲਾ। ਹੂੰ,
ਮੈਂ ਤਾਂ ਕਹਿੰਦਾ ਮੈਂ ਦੋ ਸੌ ਪੈਂਹਠ ਲਏ, ਨਾਲੇ ਖਰਚਾ ਘੱਟ।
ਹੈਂ, ਉਹ ਦੋ ਦੇ ਬੈਠ ਕੰਮ ਵੀ ਲੈਣਾ
ਹੈਂ।
ਕੰਮ ਵੀ ਲੈਣਾ।
ਉਹ ਕੱਲ ਮੈਸੀ ਆ ਕਿਹੜਾ ਦਾ ਜਿਹੜਾ ਦਾ।
ਫਿਰ ਇਹ ਲੇਬਰ ਮੂਹਰੇ ਬਿਠਾ ਲੈ ਕਰੀ ਫਿਰ।
ਬਾਈ ਆਇਓ, ਇੱਕ ਟਰਾਲੀ ਕੱਢਣੀ, ਇੱਕ ਟਰਾਲੀ ਕੱਢਣੀ ਹੈ। ਚਾਹੇ ਤਾਂ ਬਾਈ ਝੋਟੇ ਟਰੈਕਟਰ ਨਾਲ ਟਰਾਲੀ ਰੂਲੀਆਂ ਪੂਰਾ ਕਾਮਯਾਬ ਆ।
ਉਹ ਨਾਲੇ ਜੱਗੇ ਇਹਦਾ ਤਾਂ ਹੱਡ ਕਸਾਈ ਤੱਕ ਕੰਮ ਦੇ ਦਿੰਦਾ
ਉਹ
ਹੂੰ
ਟਰੈਕਟਰ, ਸਮਾਨ ਬਹੁਤ ਮਿਲਦਾ।
ਝੋਟਾ ਦਾ ਇਹਦੇ ਨਾਲੋਂ ਉਨਾਹਠ ਗਿਆਰਾਂ ਬਹੁਤ ਆ।
ਹਾਂ, ਉਹ ਝੋਟਾ ਤਾਂ ਵੀ ਨਹੀਂ ਹੋਇਆ
ਝੋਟਾ ਬਰਾਂਡੇ 'ਚ ਨਹੀਂ ਵੜਿਆ ਕਹਿੰਦਾ।
ਕਿੱਥੇ ਤਾਂ।
ਹਾਂ ਉਰੇ ਅੱਧਾ ਅੱਧਾ ਬਾਹਰ ਅੱਧਾ ਅੰਦਰ, ਲੰਬਾਈ ਉਹ ਬਹੁਤ ਹੀ ਕਹਿੰਦਾ।
ਉਰੇ ਤਾਂ ਉੱਥੇ ਕੱਢਦਾ ਤਾ,
ਕਹਿੰਦਾ ਮੋੜ ਦੇਖ ਕੇ ਮੋੜਨਾ ਪੈਂਦਾ, ਪਰ ਮੂਹਰੇ ਬੰਦਾ ਖੜਾਉਣਾ ਪੈਂਦਾ ਵੀ ਆਉਂਦਾ ਤਾਂ ਨਹੀਂ ਕੁਛ।
ਤਾਂ ਹੀ ਵੇਚਿਆ
ਗਲੀ ਉਹ ਇੰਨੀ ਲੰਬੀ।
ਉਹ ਲੰਬਾ ਹੀ ਬਹੁਤ ਆ।
ਲੰਬਾ ਦਾ।
ਲੰਬਾ ਬਹੁਤ ਆ ਕਹਿੰਦਾ।
ਅੱਛਾ
ਹਾਂ
ਇੱਥੇ ਦੇ ਆਇਆ
ਚੱਲ ਇਲਾਕੇ 'ਚ ਹੈ ਵੀ ਨਹੀਂ ਦਾ, ਦਿਖਾ ਵੀ ਦਿੱਤਾ ਪਿੰਡ ਵਾਲਿਆਂ ਨੂੰ ਵੀ ਉਨਾਹਠ ਗਿਆਰਾਂ ਵੀ ਰੱਖਿਆ ਭਾਈ।
ਹਾਂ
ਐਂ ਤਾਂ ਹੋ ਗਿਆ ਵੀ ਮੁੰਡੇ ਉਨਾਹਠ ਗਿਆਰਾਂ ਵੀ ਰੱਖਿਆ।
ਚੱਲ ਮੁੰਡੇ ਦੀ ਰੀਜ ਪੂਰੀ ਹੋ ਗਈ, ਜਿਹੜਾ ਕਹੀ ਜਾਂਦਾ ਵੀ ਵਧੀਆ ਟਰੈਕਟਰ ਲੈਣਾ ਭਾਈ।
ਹੂੰ ਚੱਲ ਬਾਈ ਮਿਹਨਤ ਕਰੂੰਗਾ ਸਭ ਕੁਝ ਹੋ ਜਾਂਦਾ ਏ।
ਜੇ ਜੇ ਭਾਈ ਸਾਰਾ ਕੁਝ ਸਾਰਾ
ਹੈਂ ਹਾਂ,
ਨਹੀਂ ਮਿਲ ਵੀ ਸੀਜ਼ਨ 'ਚ ਗਿਆ, ਸੀਜ਼ਨ ਹਾਂ ਮਹਿੰਗੇ
ਨਹੀਂ, ਸੀਜ਼ਨ 'ਚ ਮਹਿੰਗੇ ਹੋ ਜਾਂਦੇ ਆ।
ਸੀ
ਮਿਲਦੇ ਆ।
ਹਾਂ, ਇਹਦਾ ਤੂੰ ਐਂ ਦੇਖ ਲੈ ਵੀ ਤੇਰੀ ਕਿਸਮਤ ਚੰਗੀ ਸੀ, ਤੈਨੂੰ ਤਾਂ ਮਿਲ ਗਿਆ।
ਸੀਜ਼ਨ 'ਚ ਮਹਿੰਗੇ ਮਿਲਦੇ।
ਹੋਰ ਇਹਨੇ ਫੋਟੋ ਭੇਜ, ਇਹਨੇ ਲਿੰਕ ਭੇਜਿਆ ਮੈਨੂੰ ਜੱਗੇ ਨੇ, ਜੇ
ਜਦੋਂ ਦੇਖਿਆ
ਹੂੰ
ਤੈਨੂੰ ਫੋਟੋ ਭੇਜਿਆ।
ਮੈਂ ਤਾਂ ਜਦੇ ਫੋਟੋ ਵੀ ਪਸੰਦ ਕਰ ਲਿਆ ਤਾ।
ਮੈਂ ਜਦੇ ਤੈਨੂੰ ਫੋਨ ਕਰਿਆ, ਮੈਂ ਟਰੈਕਟਰ ਖੜਾ ਉੱਥੇ ਤੇ ਡੈਡੀ ਨੂੰ ਕਰਿਆ, ਮੈਂ ਤੁਸੀਂ ਦੇਖ ਆਓ ਤੁਹਾਨੂੰ ਤਾਂ ਉਦਣ ਗਿਆ।
ਉਹ ਸਵੇਰੇ ਹੀ ਆਊਗਾ, ਤੈਨੂੰ ਕਿਹਾ ਸਵੇਰੇ ਹੀ ਆਊਗਾ ਜੀ।
ਟਾਇਰ ਟੱਪਾ ਹੋਊਗਾ ਅੱਸੀ ਨੱਬੇ ਪਚਾਸੀ ਨੱਬੇ ਦੇ ਵਿੱਚ ਆ ਬਾਈ, ਦਸ ਕੁ ਪਰਸੈਂਟ ਪੰਦਰਾਂ ਘਸੇ ਹੋਏ, ਜ਼ਿਆਦਾ ਨਹੀਂ ਹੈਗੇ।
ਅੱਸੀ ਅੱਸੀ ਨੱਬੇ ਬਸ ਇੱਥੇ ਹੀ ਆ। ਮੁਰਲੇ ਵੀ ਕਿਤੇ ਨਹੀਂ ਜਾਣੇ ਉਹਦੇ।
ਮੋਰੇ ਵਾਲੇ ਵੀ ਉਹ ਤਾਂ ਕਿਤੇ ਨਹੀਂ ਜਾਂਦੇ ਮੋਰੇ ਵਾਲੇ, ਪਿੱਛੇ ਵਾਲੀ ਜਾਣੀ ਕਿ ਜ਼ੋਰ ਤਾਂ ਪਿੱਛੇ ਵਾਲਿਆਂ ਦਾ ਲੱਗਦਾ ਜ਼ਿਆਦਾ।
ਨਾ ਨਾ,
ਪਿਛਲੇ ਟਾਇਰ ਓਕੇ ਆ।
ਜੇ ਮੂਹਰੇ ਵਾਲੀ ਦੀ ਘਸਾਈ ਉੱਥੇ ਹੁੰਦੀ ਆ, ਜੇ ਵਜਨ ਪਿੱਛੇ ਲਿਫਟ ਪਰ ਜ਼ਿਆਦਾ ਹੋਵੇ ਫਿਰ ਘਸਾਈ ਬਹੁਤ ਹੁੰਦੀ ਆ।
ਲੈਫਟ ਪਰ ਜ਼ਿਆਦਾ
ਜਾਂ ਰੂਟਾਵੇਟਰ ਸੁਪਰ ਸੀਡਰ ਪਰ ਚੱਲਣਾ ਏ, ਉਹਦੇ ਪਰ ਬਹੁਤ ਘਸਾਈ ਹੁੰਦੀ ਆ।
ਟਰੈਕਟਰ ਦਾ ਯਾਰ ਸਾਫ ਬਹੁਤ ਆ, ਇੰਜਣ ਗੇਅਰ ਦਾ ਵੀ ਓਕੇ ਆ ਸਾਰਾ ਕੁਝ।
ਹੂੰ
ਨਹੀਂ ਜੇ ਕਿ ਮੈਂ ਤੈਨੂੰ ਦੱਸਦਾ, ਮੇਰੇ ਵਾਲਾ ਤਾਂ ਮੈਂ ਪੀਟੀਓ ਵਾਲਾ ਵੀ
ਇਹ ਫਸਟ ਓਨਰ ਆ, ਤੁਸੀਂ ਆਰਸੀ ਪਰ ਦੇਖਿਆ ਤਾਂ ਫਸਟ ਓਨਰ ਆ,
ਹੈ ਫਾਸਟ ਆ ਫਾਸਟ
ਅੱਛਾ ਹਾਂ ਹਾਂ, ਪਹਿਲੇ ਪਹਿਲੇ ਦਾ
ਪਹਿਲੇ ਬੰਦੇ ਮਾਲਕ ਦਾ ਦਾਦਾ। ਵਧੀਆ ਗੱਲ ਹੈ ਇਹ ਵੀ।
ਆ ਦੇਖੀ ਜੇ ਕਿ ਕਲੱਚ ਹਜੇ ਮੇਰੇ ਵਾਲੇ ਜਿਹੜੇ ਸਾਡੇ ਆਏ ਆ, ਉਹ ਪੀਟੀਓ ਨੂੰ ਥੋੜੀ ਦਿੱਕਤ ਕਰਦੇ।
ਹੂੰ
ਮੈਂ ਹੋਰ ਵੀ ਦੇਖੇ ਚਲਾ ਕੇ, ਹੈ ਤਾਂ ਗੇਰੇ ਬਹੁਤ ਮਲਾਈ ਮੰਗੋ ਪੈਂਦੇ ਦੇਖੀ।
ਹੂੰ
ਪੀਟੀਓ ਵਾਲਾ ਤਾਂ ਬਹੁਤ ਕਲੱਚਾਂ ਦਾ ਵੀ ਫਰਕ ਆ।
ਹਾਂ ਕਲੱਚ ਰੈਲਾ ਏ।
ਮੇਰੇ ਵਾਲਾ ਆ ਲੈ,
ਹਾਂ ਟਿਕ ਟਿਕ ਪੈਂਦਾ ਬਾਈ, ਟਿਕ ਟਿਕ।
ਮੇਰੇ ਵਾਲਾ ਤਾਂ ਐ ਨਹੀਂ ਪੈਂਦਾ, ਮੇਰੇ ਵਾਲਾ ਤਾਂ ਐ ਐ ਪੂਰਾ ਦੱਬ ਕੇ ਜਦ ਉਹ ਨਵੀਂ ਪਵਾਤੀ ਰਾੜ ਸੈੱਟ ਕਰਾਤਾ ਸਾਰਾ।
ਹਾਂ ਜਿਹੜਾ ਮਨਿੰਦਰ ਨੇ ਗਿਆਰਾਂ ਮਾਡਲ ਵੇਚਿਆ ਉਹੀ ਜਿਹਾ ਟਰੈਕਟਰ, ਉਹ ਵੀ ਇੰਨਾ ਉਹੀ ਚੀਜ਼ ਤੀ, ਉਹ ਵੀ ਕਲਾਸ ਕਰਦਾ ਇੰਜਣ ਦਾ, ਉਹ ਵੀ ਕਲਾਸ ਕਰਦਾ।
ਉਹ ਵੀ ਆਹੀ ਚੀਜ਼ ਆ, ਉਹ ਪੁਰਾਣੇ ਟਰੈਕਟਰ ਨੇ। ਹਾਂ, ਇਹਦਾ ਇੰਜਣ, ਇਹਦੀ ਟਾਰਕ ਇਹਦੀ ਵੀ ਜ਼ਿਆਦਾ ਏ। ਜਿਹੜੇ ਮਸ਼ਹੂਰ ਇਹ ਆਹੀ ਹੋਏ ਆ ਟਰੈਕਟਰ ਇਹਦਾ ਕਰਕੇ।
ਹੂੰ ਇਹੀ ਇਹੀ ਸ਼ੁਰੂ ਤੋਂ।
ਹੁਣ ਗਾਹਾਂ ਗਾਹਾਂ ਜਿਹੜੇ ਬਦਲੀ ਤਾਂ ਜਾਂਦੇ ਆ, ਪਰ ਉਹ ਚੀਜ਼ ਨਹੀਂ ਬਣਨੀ ਜਿਹੜੀ ਅੱਗੇ ਆ।
ਉਹਨਾਂ ਦੀ ਤਾਂ ਜਿਹੜਾ ਮਨਿੰਦਰ ਰਾਣਾ ਪੁੱਗਾ ਤਾਂ ਕਹਿੰਦੇ ਦੂਏ ਦਿਨ ਕਲੱਚ ਪਲੇਟ ਹੀ ਖਰਾਬ ਹੋ ਗਈ ਸੀ।
ਹੂੰ ਉਹਦੀ ਹੋ ਗਈ ਸੀ।
ਹਾਂ
ਹੂੰ
ਕਿਹਦੀ ਕਲੱਚ ਪਲੇਟ ਉਹਦੀ?
ਹਾਂ,
ਮੂਹਰੇ ਲਿਖਾਇਆ ਹੋਇਆ ਬਈ ਫਤਿਹ,
ਆਹ ਦੇਖ ਲੈ ਹੁਣ ਇੱਕ ਹੋਰ ਉਰੇ ਨੂੰ ਆ ਜਾ।
ਐਂ ਲਿਖਿਆ ਰਹਿਣ ਦੀ, ਇਹ ਨਾ ਉਹ ਕਰੀ।
ਨਹੀਂ ਨਹੀਂ, ਫਤਿਹ ਹੈ ਤਾਂ ਹੈਗਾ ਕਿ
ਨਾ
ਹਾਂ ਕੰਮ ਫਤਿਹ।
ਇੱਧਰ ਨੂੰ ਆ, ਇੱਧਰ ਨੂੰ ਤੈਨੂੰ ਇੱਕ ਹੋਰ ਦੱਸਾਂ, ਇੱਧਰ ਨੂੰ ਆ, ਤੈਨੂੰ ਦੱਸ ਦੇਵਾਂ ਤੇਰੇ ਹੱਥ ਇਹਦੇ ਚ ਇੱਕ ਆਹ ਬਹੁਤ ਗਲਤ ਚਲਾਉਂਦਾ ਟਰੈਕਟਰ।
ਹੂੰ
ਇਹਨੇ ਦੇਖੀ ਐਂ ਕਰਕੇ ਨਾ, ਮੈਂ ਵੀ ਦੇਖਿਆ ਇਹਨੂੰ ਟਰੈਕਟਰ ਫੜਾ ਦਿੰਦੇ ਪਿੰਡ ਜਦ, ਇਹਨੇ ਦੇਖੀ ਇੱਥੇ ਆਹ ਰੱਖ ਕੇ ਇੰਨਾ ਕੁ ਵੀ ਦੇ ਲਿਆ ਵਜਨ, ਕਲੱਚ ਪਲੇਟ ਜਾਣੀ
ਹੂੰ
ਹਾਂ, ਪੂਰਾ ਦੱਬ ਕੇ ਨਹੀਂ ਸੀ।
ਹੂੰ ਕਲੱਚ ਪੂਰਾ ਦੱਬਣਾ।
ਆ। ਨਹੀਂ ਨਹੀਂ, ਪੈਰ ਰੱਖ ਕੇ ਐਂ ਚਲਾਉਂਦਾ ਇਹ, ਐ
ਹੂੰ ਅੱਛਾ
ਨਾ ਨਾ ਪੈਣ ਨੀ।
ਇੱਥੇ ਰੱਖ ਲੈਂਦਾ। ਆਹ ਕਾਹਦੇ ਵਾਸਤੇ ਆ?
ਲੈਣਾ ਆ ਕਾਹਦੇ ਵਾਸਤੇ?
ਗੇਅਰ ਜਦ ਪਾਤਾ ਨਾ, ਗੇਅਰ ਪਾਤਾ ਜਦ ਜਦੇ ਇੱਥੇ ਜਾ ਕੇ ਰੱਖ।
ਉਹ ਕਰਨਾ, ਹਾਂ ਉਹ ਕਰਨਾ, ਉਹ ਕਰਾਉਣਾ ਮਾੜਾ ਲੋਟ ਸੀਟ ਵਾਲਾ, ਉਹ ਸੀਟ ਵਾਲਾ ਹਟਾਉਣਾ।
ਇਹ ਆਦਤ ਹਟਾ ਲਾ ਆਪਣੀ।
ਕਿਆ ਕਰਾਉਣਾ ਸੀਟ ਨੂੰ, ਕਿਆ ਹੋਇਆ?
ਚੱਲ ਫਿਰ ਕਿਆ ਕਰਾਉਣਾ?
ਅਸੀਂ ਏਰੀਆ ਦਾ ਉਹ ਮੂਰੇ ਪੈਰ ਰੱਖ ਕੇ ਪਿੱਛੇ ਨੂੰ ਘੁੰਮ ਜਾਂਦੀ ਹੈ,
ਉਹ ਆਹ ਲੋਕ ਢਿੱਲਾ ਇਹਦਾ, ਹੋਰ ਕੁਝ ਨਹੀਂ ਹੈਗਾ।
ਅੱਛਾ,
ਨਾਲੇ ਆਏ ਹੋ ਜਾਣੀ ਪਿੱਛੇ ਨੂੰ
ਉਹ ਇੰਨੀਆਂ ਲੱਤਾਂ ਏਡੀ ਏਡੀਆਂ ਲੰਬੀਆਂ ਲੈ।
ਉਹ ਲੋਕ ਨਹੀਂ ਖੜਦਾ, ਲੋਕ ਨਹੀਂ
ਐ।
ਇਹ ਪਿੱਛੇ ਪਿੱਛੇ ਹੀ ਰੱਖ ਸਮਾਂ ਤੇ ਸੀਟ ਨੂੰ।
ਖੜਦਾ ਹੈਗਾ,
ਹਾਂ, ਪਿੱਛੇ ਕਿੰਨੀ ਕੁ ਪਿੱਛੇ
ਹਾਂ,
ਕੁਝ ਵੀ ਨਹੀਂ ਹੈਗਾ, ਸਮਾਂ ਕੰਫਰਟੇਬਲ ਰਹਿੰਦਾ
ਆ, ਠੀਕ ਤਾਂ ਹੈਗਾ।
ਉੱਥੇ ਮੜੀ ਜੀ ਗਾਹਾਂ ਨੂੰ ਆਉਣਾ ਤਾਂ ਟੁੱਚ ਲਵਾ ਦੀ ਮੜੀ ਜੀ, ਗਾਹਾਂ ਨੂੰ ਨਹੀਂ ਆਉਣਾ ਚਾਹੀਦਾ ਫਿਰ।
ਬੰਦਾ। ਫਸ ਕੇ ਫਸ ਕੇ ਉੱਥੇ ਹੀ ਟੁੱਚ ਲਵਾ ਦੇ।
ਹਾਂ ਹਾਂ, ਮੂਹਰੇ ਤਾਂ ਹੈਗਾ ਤਾਂ ਲੱਤਾਂ ਛੋਟੀਆਂ।
ਆ ਦੇ ਸੀਟ ਤੋਂ ਆ ਦੇਖ ਸਾਹਮਣੇ, ਚਲਾਉਣ ਨੂੰ ਵਧੀਆ ਟਰੈਕਟਰ।
ਲੋ ਵੀ।
ਪਰ ਇੱਕ ਗੱਲ ਹੈ, ਇਹਦੇ ਪਤਾ ਡੈਕ ਦੀ ਲੋੜ ਨਹੀਂ। ਆਵਾਜ਼ ਦੇਖਿਆ ਨਾ ਬਾਪੇ?
ਹਾਂ,
ਇਹ ਮੈਨੂੰ ਕੀ ਕਰਦਾ ਕਹਿੰਦਾ ਹੁਣ ਇਹਦੇ ਪਰ ਨਾ ਡੈਕ ਲਵਾਈ,
ਹੂੰ,
ਨਾ ਨਾ, ਮੈਂ ਤਾਂ ਕਹਿੰਦਾ ਵਾ ਵੀ ਸਵਰਾਜ ਵੀ ਸਵਰਾਜ ਪਰ ਤਾਂ ਲੋੜ ਹੀ ਨਹੀਂ।
ਇਹ ਤਾਂ ਗਾਉਣੇ ਆਪ ਗਾਉਂਦਾ। ਹਾਂ, ਇਹ ਤਾਂ ਗਾਉਣੇ ਗਾਉਂਦਾ ਆਪ।
ਇਹਦੇ ਪਰ ਤਾਂ ਸੱਪ ਮਿਲਣ ਲੱਗ ਜਾਂਦਾ। ਇਹ ਜੀ ਰੇ ਇਹਦੀ ਬੀਨ ਵਜਾਉਂਦਾ ਰੇਸਾ ਐ ਜੀ, ਉਹਦੀ ਫਕਾਰਾ ਇਹਦਾ ਭਾਈ।
ਹਾਂ, ਇਹ ਬੀਨ ਵਜਾਉਂਦਾ ਇਹ। ਹਾਂ,
ਉਹ ਜਿਹੜਾ ਉਹ ਨਵੇਂ ਆਏ ਅੱਠ ਸੌ ਪਚਵੰਜਾ ਲੋਕ ਸਲਾਂਸਰ ਨਵੇਂ ਭਾਈ ਦੇ ਨਾਲ ਦੇ ਲਾਗੇ ਪਾਉਣ, ਆਵਾਜ਼ ਉੱਪਣਾ ਬਣਦੀ ਨਹੀਂ।
ਉਹ ਆਵਾਜ਼ ਬਣਦੀ ਨਹੀਂ। ਉਹ ਇੰਜਣਾਂ 'ਚ ਵੀ ਬਹੁਤ ਫਰਕ ਪੈ ਗਿਆ ਇਹਦਾ ਹੁਣ। ਹਾਂ,
ਹੂੰ, ਉਹ ਵਿਕੀ ਤਾਂ ਬਾਈ ਇਹਨੇ ਜਾਣਾ ਹੈ, ਜਿਹੜਾ ਬ੍ਰਾਂਡ ਹੈ ਇਹਨੇ ਤਾਂ ਵਿਕੀ ਜਾਣਾ।
ਪੁੰਨੀਆਂ ਨੇ।
ਜਿਹੜਾ ਨਵਾਂ ਆ ਚਾਵੇ ਚਾਹੇ ਪੁਰਾਣੇ ਆ ਚਾਵੇ, ਵਿਕਣਾ ਤਾਂ ਵਿਕਣਾ ਹੀ ਆ।
ਹਾਂ, ਜਿਹੜਾ ਹਾਂ ਹਾਂ
ਹੁਣ ਕਿਹੜੇ ਥੋੜਾ ਵਿਕ ਰਿਹਾ ਹੈ, ਇਹਦਾ ਨੌ ਨੂੰ ਬਾਈ ਵਿਕ ਰਿਹਾ ਬਾਈ ਟਰੈਕਟਰ।
ਪਰ ਇੱਕ ਜੱਗੇ ਇਹਦੀ, ਹਾਂ, ਇਹਦੀ ਵੈਲਿਊ ਬਹੁਤ ਆ ਹੁਣ ਵੀ।
ਹਾਂ, ਟਰੈਕਟਰ ਹੁਣ ਵੇਚਣਾ ਹੋਵੇ ਹੁਣ ਵੇਚ ਦੇ ਇਹਨੂੰ ਕਿ ਨਹੀਂ?
ਟਰੈਕਟਰ ਖੜਦਾ ਨਹੀਂ, ਵਿਕਦਾ ਜਦੇ ਹੀ ਵਿਕਦਾ ਹੁਣ। ਹੁਣ ਇਹਦੇ ਇੱਕ ਹੋਰ ਆ, ਸਮਾਨ ਲੈਣਾ ਇਹਦਾ ਹੋ ਗਿਆ, ਮਹਿੰਦਰੇ ਦਾ ਹੋ ਗਿਆ, ਜਿੱਥੇ ਮਰਜ਼ੀ ਲੈ ਲੈ, ਹਰੇਕ ਕੋਲ ਸਮਾਨ ਪਿਆ।
ਹੂੰ, ਜਿੱਥੇ ਮਰਜ਼ੀ ਲੈ ਲਾ। ਬਾਕੀ ਇਹ ਟਰੈਕਟਰ ਹੋਰ ਟਰੈਕਟਰਾਂ ਨਾਲ ਤੇ ਥੋੜਾ ਜਿਹਾ ਮਹਿੰਗਾ ਮਿਲਦਾ ਬਾਈ।
ਮੈਂ ਤਾਂ ਇਹਨੂੰ ਕਿਹਾ, ਮੈਂ ਤਾਂ ਇਹਨੂੰ ਕਹਿੰਦਾ ਮੈਂ ਵੀਹ ਹਜ਼ਾਰ ਵਾਧਾ ਦਵਾ ਦਿੰਦਾ, ਕਹਿੰਦਾ ਦੋ ਹਜ਼ਾਰ ਦਾ, ਕਹਿੰਦਾ ਇੱਕ ਗੇੜੇ ਦਾ ਪੈ ਜਾਂਦਾ ਵਾ।
ਇਹ ਹੋ ਗਈ ਮਹਿੰਦਰਾ। ਹੂੰ,
ਮੈਂ
ਕਿੱਦਾਂ ਵੀ।
ਘੁੰਮਣ ਦਾ ਬਾਈ, ਘੁੰਮਣ
ਹਜ਼ਾਰ ਦਾ ਤੇਲ ਪੈਟਰੋਲ, ਹਜ਼ਾਰ ਦਾ ਥੋੜਾ ਖਰਚਾ,
ਹੂੰ,
ਤਾਂ ਮਹਿੰਗੇ ਪੈਂਦੇ।
ਕਹਿੰਦਾ ਮਹਿੰਗਾ ਪੈਣਾ ਹੈ।
ਇੱਕ ਹੋਰ ਆ, ਜਿਕਣਾ ਬਾਈ ਕਹਿੰਦੇ ਵੀ ਘੁੰਮਣ ਵੀਡੀਓ ਬਣਾਉਣ ਜਾਂ ਵੀਡੀਓ ਬਣਾਉਣੀ ਬਾਈ ਸੌਖੀ ਨਹੀਂ ਕੋਈ।
ਹਾਂ, ਲਾ ਲਾ ਲਾ,
ਖਰ ਖਰਚਾ ਕਰਨਾ
ਉੱਥੇ ਜਾਣਾ, ਇਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਦੋ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਰੁਪਏ ਬਾਈ ਖਰਚਾ ਆ ਜਾਂਦਾ
ਆ ਉਹ ਤਾਂ ਆਉਂਦਾ
ਹਾਂ ਹਾਂ, ਪੱਕਾ ਪੱਕਾ।
ਜਾਣਾ।
ਆਰਾਮ ਨਾਲ ਆਉਂਦਾ ਖਰਚਾ
ਫਿਰ ਘਰ ਦੇ ਦਿਹਾੜੀ ਮਰਦੀ, ਚਾਰ ਬੰਦੇ ਜਾਂਦੇ ਪੰਜ,
ਹੈਂ,
ਚਾਰ ਪੰਜ ਬੰਦੇ, ਹੋਰ ਕਿਆ, ਹੋਰ ਉਹ ਤਾਂ ਗੱਲ ਹੈ ਉਹ।
ਕੰਮ ਛੱਡ ਹੁੰਦਾ। ਇਹ ਤਾਂ ਹੁਣ ਸਿਰਫ
ਗੱਡੀ ਤਾਂ ਨਹੀਂ ਖੜੀ ਇੱਧਰ ਰਸਤੇ?
ਗੱਡੀ ਖੜੀ ਆ ਉੱਥੇ,
ਕਰ ਕਰਦਾ ਕਰਦਾ
ਲਿਆਓ ਵੀ, ਮੈਂ ਹੁਣ ਗੇੜਾ ਦੇਖਾਂ ਇਹਦਾ,
ਲੈ ਆ ਤੂੰ,
ਜੇ ਗਾਹ ਨੂੰ ਕਰਦੀ ਗਾਹ ਨੂੰ ਕਰਦੀ ਇਹਨੇ ਤਾਂ ਇੱਧਰ ਵੜਨਾ।
ਚਲਾ ਕੇ ਦੇਖਦੇ ਆ ਬਾਈ ਇਹਦਾ।
ਚੱਲ ਲੈ ਆ
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਤੇ ਗੇੜਾ ਦੇ ਆ ਹੁਣ, ਦੇਖਿਆ ਤੂੰ ਵੀ ਦਿਖਾ ਦੇ ਪੰਗਾ।
ਹਾਂ, ਗੇੜਾ ਦੇਖਦੇ ਆ।
ਹਾਂ ਮੁੰਡਿਆ, ਓਕੇ ਆ।
ਓਕੇ ਆ, ਓਕੇ ਆ, ਓਕੇ ਆ ਜੀ, ਓਕੇ। ਹਾਂ, ਠੀਕ ਆ ਬਾਈ, ਵਧੀਆ। ਬਾਕੀ ਇੱਕ ਵੀਡੀਓ ਐ ਨੱਤੇ ਲੈਣਾ ਆਪਣੇ ਨਾਲ ਤੇ ਵੱਧ ਬਾਈਆਂ ਨੂੰ ਪਤਾ, ਆਪਣੇ ਨਾਲ ਤੇ ਆਪਾਂ ਨੂੰ ਤਾਂ ਕੁਝ ਵੀ ਨਹੀਂ ਪਤਾ।
ਹਾਂ, ਹੋਰ ਕਿਆ,
ਲੋਕ ਤਾਂ ਰੇਸ ਦੇਖ ਕੇ ਹੀ ਦੱਸ ਦਿੰਦੇ ਟਰੈਕਟਰ ਕਹੇ ਜਾਏ ਕਿ ਨਹੀਂ।
ਹੋਰ ਕਿਆ।
ਇੱਕ ਨਾ ਕਹਿੰਦੇ ਨਹੀਂ ਉਹਦੇ ਗੋਰਾ ਦੇਖ ਕੇ ਘੋੜੀ ਦੀ, ਘੋੜਾ ਦੇਖ ਕੇ ਆਪਾਂ ਤੋੜ ਦੇਖ ਕੇ ਦੱਸ ਦਿੰਦੇ ਵੀ ਨਸਲੀ ਆ ਕਿ ਨਹੀਂ ਨਸਲੀ, ਹੁਣ ਤੇ ਪਤਾ ਲੱਗ ਜਾਂਦਾ।
ਪਿੰਡ ਦਿਖਾ ਦੇ ਸਾਹਮਣੇ, ਕਿਹੜਾ ਪਿੰਡ ਆ ਭੰਤ ਦਾ?
ਆਏ ਪਿੰਡ ਭਾਈ ਮੇਰਾ।
ਕਿਹੜਾ ਪਿੰਡ ਆ ਭੰਤ ਦਾ? ਉਹ ਪਿੰਡ ਆ ਭਾਈ ਦੇਖ। ਲੈ ਵੀ ਮੁੰਡੇ ਵਧਾਈਆਂ, ਵਧੀਆ ਟਰੈਕਟਰ ਆ।
ਵਧਾਈਆਂ ਵਧਾਈਆਂ। ਵਧੀਆ।
ਬਾਕੀ ਥੋੜੀਆਂ ਆਹ ਏ ਇੱਕ ਛਤਰੀ ਦੀ ਉਹ ਕਮੀ ਆ ਨਾ, ਕਿ ਨਹੀਂ?
ਹੂੰ ਛਤਰੀ ਕੰਮ।
ਚੱਲੀਏ ਜੀ ਫਿਰ।